ਉਹ ਜਿਹੜੇ ਅਫੈਕਟਡ ਮੁਲਾਜ਼ਮ ਨੇ ਹਜ਼ਾਰਾਂ ਲੱਖਾਂ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ ਵੀ ਜਿੱਤ ਗਏ ਆ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਵੀ ਪੰਜਾਬ ਸਕੇਲ ਲਾਗੂ ਹੋਣੇ ਚਾਹੀਦੇ ਆ।
ਇਸ ਵੇਲੇ ਸੱਤ ਲੱਖ ਦੇ ਕਰੀਬ ਪੈਨਸ਼ਨ ਬੈਠੇ ਆ ਤੇ ਮੁਲਾਜ਼ਮ ਬੈਠੇ ਆ, ਤੇ ਸਾਰੇ ਲਾ ਕੇ ਜਿਹੜੇ ਆ ਇਸ ਵੇਲੇ ਪੈਨਸ਼ਨਾਂ ਦੇ ਉੱਤੇ ਬੜਾ ਵੱਡਾ ਹਮਲਾ ਇਹ ਪਹਿਲੀ ਵਾਰ ਹੋ ਰਿਹਾ ਜਦੋਂ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ।
ਲੱਗਦਾ ਨਹੀਂ ਵੀ ਪੰਜਾਬ ਸਰਕਾਰ ਦੇ ਘਰ ਵੀ ਹੁਣ ਉਹਨੂੰ ਬ੍ਰੇਕਾਂ ਲੱਗ ਗਈਆਂ ਨੇ, ਭਾਵੇਂ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ, ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਮੁੱਖ ਮੰਤਰੀ ਬਣਨ ਤੋਂ ਕੁਝ ਸਮੇਂ ਬਾਅਦ ਵੀ ਜਨਤਕ ਤੌਰ ਤੇ ਕਹਿ ਦਿੱਤਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ।
ਅਸੀਂ ਆ ਜਿਹੜੀ ਸਥਿਤੀ ਦੇ ਅੰਦਰ ਜਿੱਥੇ ਅਸੀਂ ਇਸ ਵੇਲੇ ਹੜ੍ਹ ਪੀੜਤਾਂ ਵਾਲੇ ਪਾਸੇ ਲੱਗੇ ਆ, ਉਹਦੇ ਬਾਅਦ ਅਸੀਂ ਗਿਆਰਾਂ ਅਕਤੂਬਰ ਦਾ ਆਪਣਾ ਪ੍ਰੋਗਰਾਮ ਸੰਗਰੂਰ ਰੈਲੀ ਦਾ ਦਿੱਤਾ ਹੋਇਆ ਹੈ। ਬੇਰੁਜ਼ਗਾਰ ਅਧਿਆਪਕ ਆਪਣੇ ਰੁਜ਼ਗਾਰ ਦੇ ਲਈ ਲੜ ਰਹੇ ਸੀਗੇ, ਤਾਂ ਜਿਹੜੇ ਰੈਗੂਲਰ ਅਧਿਆਪਕ ਸੀਗੇ ਉਹਨਾਂ ਨੇ ਉਹਨਾਂ ਲਈ ਜੇਲ੍ਹਾਂ ਭਰੀਆਂ ਸੀਗੀਆਂ, ਨਾਲ ਗਏ ਸੀਗੇ। ਪੇ ਕਮਿਸ਼ਨ ਇਹ ਕਹਿ ਰਿਹਾ ਪੈਨਸ਼ਨਾਂ ਦੀ ਦੁਹਰਾਈ ਦੋ ਪੁਆਇੰਟ ਉਨਾਹਠ ਗੁਣਾਂਕ ਨਾਲ ਕੀਤੀ ਜਾਵੇ, ਪਰ ਇਹਨਾਂ ਨੇ ਇੱਕ ਨਵਾਂ ਫਾਰਮੂਲਾ ਕੱਢ ਲਿਆ ਤੇਰਾਂ ਪਰਸੈਂਟ ਲਾਭ ਵਾਲਾ, ਕਿ ਪੰਜਾਬ ਅੰਦਰ ਤਾਂ ਉਹਨੂੰ ਲਾਗੂ ਨਹੀਂ ਹੋਣ ਦੇਣੇ ਸੀਗੇ, ਨਾ ਹੋਏ ਸੀਗੇ, ਪਰ ਲੜਾਈ ਉਹਨਾਂ ਦੇ ਸੈਂਟਰਾਂ ਦੇ ਨਾਲ ਲੜੀ ਹੈ, ਤੇਰਾਂ ਮਹੀਨੇ ਲੜੀ ਹੈ।
ਕੈਨੇਡਾ ਉਡਾਨ ਪ੍ਰੋਗਰਾਮ ਤਹਿਤ ਅੱਜ ਅਸੀਂ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਸ਼ਹਿਰ ਲੈਂਗਲੀ 'ਚ ਖੜ੍ਹੇ ਹਾਂ। ਕਈ ਵਾਰੀ ਕਹਿੰਦੇ ਇਤਫਾਕ ਵੀ ਕਮਾਲ ਦਾ ਹੁੰਦਾ। ਤੁਹਾਨੂੰ ਪਤਾ Dinbhar News ਚੈਨਲ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਜਿਹੜੀਆਂ ਮੰਗਾਂ ਨੇ, ਸੰਘਰਸ਼ ਨੇ, ਉਹਦੇ ਬਾਰੇ ਬਹੁਤ ਸਟੀਕ ਰਿਪੋਰਟਿੰਗ ਕਰਦਾ। ਔਰ ਇਤਫਾਕ ਇਹ ਬਣਿਆ ਵੀ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਦੇ ਕਨਵੀਨਰ, ਜਿਹੜੇ ਕੋਆਰਡੀਨੇਟਰ ਵੀ ਨੇ ਕਹਿ ਸਕਦੇ, ਫਰੰਟ ਦੇ ਧੁਰੇ ਨੇ, ਉਹ ਕੈਨੇਡਾ 'ਚ ਉਹਨਾਂ ਨਾਲ ਮਿਲਾਪ ਹੋ ਗਿਆ ਸਤੀਸ਼ ਰਾਣਾ ਜੀ ਨਾਲ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਜੇ। ਜਿੱਥੇ ਮੈਂ ਆਪਣੇ ਬੱਚਿਆਂ ਨੂੰ ਮਿਲਣ ਕੈਨੇਡਾ ਆਇਆ ਸੀ, ਇਸੇ ਤਰ੍ਹਾਂ ਸਤੀਸ਼ ਰਾਣਾ ਜੀ ਵੀ ਆਪਣੇ ਬੱਚਿਆਂ ਨੂੰ ਮਿਲਣ ਲਈ ਕੁਛ ਦਿਨ ਲਈ ਕੈਨੇਡਾ ਆਏ ਤੇ ਇਤਫਾਕਨ ਫੋਨ ਤੇ ਸਾਡਾ ਸੰਪਰਕ ਹੋਇਆ ਤੇ ਅੱਜ ਸਾਡੀ ਮੁਲਾਕਾਤ ਹੋਈ। ਕਿਵੇਂ ਰਾਣਾ ਜੀ?
ਮਿਹਰਬਾਨੀ ਭਾਜੀ, ਬਹੁਤ ਵਧੀਆ, ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ।
ਰਾਣਾ ਜੀ, ਮੈਂ ਤੇ ਸੱਤਵੀਂ ਵਾਰ ਕੈਨੇਡਾ ਆਇਆ, ਤੁਸੀਂ ਪਹਿਲੀ ਵਾਰੀ ਕੈਨੇਡਾ ਆਏ ਜੇ, ਕਿੱਦਾਂ ਦਾ ਲੱਗਾ ਕੈਨੇਡਾ?
ਵੈਸੇ ਪਹਿਲੀ ਵਾਰ ਤਾਂ ਜੰਨਤ ਹੀ ਲੱਗਦਾ।
ਜਾਣੇ ਤੇ ਓਕੇ,
ਬਾਕੀ ਚਲੋ ਠੀਕ ਹੈ, ਸਮੱਸਿਆ ਆਪਣੀ ਆਪਣੀ ਜਗ੍ਹਾ ਹੈ, ਵੈਸੇ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਵਧੀਆ ਲੱਗਾ ਜੀ। ਤੁਸੀਂ ਘੁੰਮੇ ਹੋ ਜੇ ਕੱਲ ਮੇਰਾ ਵਿਕਟੋਰੀਆ ਵੀ ਬੀਸੀ ਦੀ ਜਾ ਕੇ ਆਏ ਜੇ ਰਾਜਧਾਨੀ 'ਚ।
ਹਾਂਜੀ ਹਾਂਜੀ ਹਾਂ ਆ ਬੱਚੇ ਲੈ ਗਏ ਸੀ ਕੱਲ੍ਹ, ਮੇਰਾ ਕੁਦਰਤੀ ਬਰਥਡੇ ਸੀਗਾ, ਇਸ ਕਰਕੇ ਬੱਚੇ ਉੱਥੇ ਲੈ ਗਏ,
ਹਾਂ, ਵਾਹ। ਤੇ ਬੱਚਿਆਂ ਨੇ ਬਰਥਡੇ ਵਿਕਟੋਰੀਆ ਮਨਾਇਆ ਤੇ ਸਮੁੰਦਰ ਦੇ ਰਸਤੇ ਤੋਂ ਹੀ ਸਮੁੰਦਰ ਨੂੰ ਚੀਰਦੇ ਗਏ ਵਿਕਟੋਰੀਆ।
ਵਿਕਟੋਰੀਆ ਮਨਾਇਆ। ਹਾਂਜੀ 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 ਫੈਰੀ ਫੈਰੀ ਰਾਹੀਂ ਗਏ ਉੱਥੇ ਫਿਰ।
ਓਕੇ, ਚਲੋ ਆਪਾਂ ਮੁੱਦੇ ਤੇ ਆਈਏ।
ਹਾਂਜੀ।
ਰਾਣਾ ਜੀ, ਤੁਸੀਂ ਕੁਛ ਦਿਨ ਲਈ ਤੇ ਰਿਲੈਕਸ ਹੋਣ ਇੱਥੇ ਆਏ ਜੇ, ਪਰ ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨਾਂ ਦੇ ਜਿਹੜੇ ਮੁੱਦੇ ਨੇ ਲਗਾਤਾਰ ਤੁਸੀਂ ਸੰਘਰਸ਼ ਕਰਦੇ ਆ ਰਹੇ ਜੇ, ਰੈਲੀਆਂ, ਧਰਨੇ, ਹੜਤਾਲਾਂ, ਸਾਰਾ ਕੁਝ, ਸਰਕਾਰ ਨਾਲ ਮੀਟਿੰਗਾਂ ਦਾ ਦੌਰ ਵੀ ਚੱਲਦਾ ਆ ਰਿਹਾ। ਪਰ ਪੰਜਾਬ 'ਚ ਜਿਹੜੇ ਹੜ੍ਹ ਆਏ ਨੇ ਉਹਨਾਂ ਨਾਲ ਲੱਗਦਾ ਨਹੀਂ ਵੀ ਜਿੱਥੇ ਵੱਡੇ ਪੱਧਰ ਤੇ ਉੱਨੀ ਸੌ ਦੇ ਕਰੀਬ ਪਿੰਡ ਡੁੱਬ ਗਏ ਨੇ, ਜ਼ਮੀਨਾਂ ਦਾ ਬੁਰਾ ਹਾਲ ਆ, ਘਰ ਖਿੱਲਰ ਗਏ ਨੇ ਔਰ ਡੰਗਰ ਵੱਛੇ ਜਿਹੜੇ ਉੱਜੜ ਗਏ ਨੇ, ਪਰ ਨਾਲ ਦੀ ਨਾਲ ਲੱਗਦਾ ਨਹੀਂ ਵੀ ਜਦੋਂ ਇੰਨੀ ਵੱਡੀ ਕੁਦਰਤੀ ਆਫਤ ਆ ਜੇ ਤੇ ਨਾਲ ਹੀ ਫਿਰ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਵਿੱਤ ਨਾਲ ਜੁੜੀਆਂ ਨੇ, ਉਹ ਵੀ ਕਿਤੇ ਹੜ੍ਹਾਂ 'ਚ ਰੁੜ ਗਈਆਂ ਲੱਗਦੀਆਂ ਨੇ?
ਪਹਿਲਾਂ ਤਾਂ ਮੈਂ ਤੁਹਾਡਾ ਬੜਾ ਧੰਨਵਾਦੀ ਹਾਂ, ਤੁਸੀਂ ਵੀ ਭਾਵੇਂ ਬੱਚਿਆਂ ਨੂੰ ਮਿਲਣ ਵਾਸਤੇ ਆਏ ਆ, ਪਰ ਤੁਹਾਡੀਆਂ ਚਿੰਤਾਵਾਂ ਵੀ ਸਾਡੇ ਪੰਜਾਬ ਦੇ ਮੁਲਾਜ਼ਮਾਂ ਦੇ ਮਸਲਿਆਂ ਨਾਲ ਤੇ ਹੋਰ ਲੋਕ ਮਸਲੇ ਜਿਹੜੇ ਉਹਨਾਂ ਜੁੜੀਆਂ ਹੋਈਆਂ, ਉਹਦੇ ਲਈ ਤੁਹਾਡੇ Dinbhar ਚੈਨਲ ਦਾ ਅਸੀਂ ਧੰਨਵਾਦੀ ਹਾਂ।
ਜੀ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਇਹ ਠੀਕ ਹੈ ਵੀ ਸਰਕਾਰ ਇਸ ਵੇਲੇ ਜੋ ਹੜ੍ਹਾਂ ਦੀ ਆਫਤ ਆਈ ਹੈ, ਸਾਡੀਆਂ ਸਾਰਿਆਂ ਦੀਆਂ ਹਮਦਰਦੀਆਂ, ਸੰਵੇਦਨਸ਼ੀਲ ਲੋਕ ਹੈ ਜਿਹੜੇ, ਉਹਨਾਂ ਦੀ ਹਮਦਰਦੀਆਂ ਉਹਨਾਂ ਲੋਕਾਂ ਨਾਲ ਜੁੜੀਆਂ ਹੈ।
ਹਾਂ ਜੀ।
ਸਰਕਾਰ ਮੈਂ ਸਮਝਦਾ ਵੀ ਉਹ ਇਕੱਲਾ ਇਹਦਾ ਹੜ੍ਹਾਂ ਕਰਕੇ ਨਹੀਂ ਸਾਡੀਆਂ ਮੰਗਾਂ ਰੋੜ ਰਹੀ।
ਹੂੰ
ਅਸੀਂ ਇਹ ਸਮਝਦੇ ਹਾਂ ਵੀ ਜਿਹੜੀਆਂ ਨੀਤੀਆਂ ਉੱਨੀ ਸੌ ਨੱਬੇ ਇਕਾਨਵੇਂ ਤੋਂ ਚੱਲ ਰਹੀਆਂ ਹੈ, ਉਹਨਾਂ ਨੀਤੀਆਂ ਨੂੰ ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ ਤੇ ਹੁਣ ਵਾਲੀਆਂ ਸਰਕਾਰਾਂ ਉਹ ਬੜੀਆਂ ਤੇਜ਼ੀ ਨਾਲ ਉਹਨਾਂ ਨੀਤੀਆਂ ਨੂੰ ਲਾਗੂ ਕਰ ਰਹੀਆਂ।
ਹੂੰ ਹੂੰ
ਜਿਨ੍ਹਾਂ ਨੀਤੀਆਂ ਦੇ ਤਹਿਤ ਅੱਜ ਲੱਖਾਂ ਪੋਸਟਾਂ ਖਤਮ ਹੋ ਰਹੀਆਂ ਪੰਜਾਬ ਦੇ ਸਰਕਾਰ ਦੇ ਜਿਹੜੇ ਡਿਪਾਰਟਮੈਂਟ ਉਹਨਾਂ ਦੀਆਂ, ਕੇਂਦਰ ਦੇ ਡਿਪਾਰਟਮੈਂਟਾਂ ਦੀਆਂ, ਤੇ ਡਾਊਨ ਸਾਈਜ਼ਿੰਗ ਦੇ ਨਾਂ ਦੇ ਉੱਤੇ ਜਿੱਥੇ ਆਕਾਰ ਘਟਾਈ ਦੇ ਨਾਂ ਦੇ ਉੱਤੇ ਮਹਿਕਮੇ ਖਤਮ ਕੀਤੇ ਜਾ ਰਹੇ ਹੈ, ਪਬਲਿਕ ਸੈਕਟਰ ਦੇ ਅਦਾਰੇ ਜਿਹੜੇ ਲੋਕਾਂ ਨੂੰ ਮਾੜੀ ਮੋਟੀ ਸਹੂਲਤਾਂ ਦਿੰਦੇ ਸੀਗੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਤੇ ਲੋਕਾਂ ਦਾ ਗਲਾ ਘੁੱਟਿਆ ਜਾ ਰਿਹਾ ਹੈ।
ਹੂੰ ਜੀ। ਹੂੰ ਹੂੰ ਹੂੰ
ਉਹ ਜਦੋਂ ਸਾਰਾ ਕੁਝ ਵਾਪਰ ਰਿਹਾ ਹੋਵੇ ਤਾਂ ਲਾਜ਼ਮੀ ਤੌਰ ਤੇ ਮੁਲਾਜ਼ਮਾਂ ਦੀਆਂ ਹੋਣ ਮਸਲੇ, ਪੈਨਸ਼ਨਾਂ ਦੇ ਹੋਣ, ਉਹਨਾਂ ਨੂੰ ਵੀ ਆਪਾਂ ਵੱਖ ਕਰਕੇ ਨਹੀਂ ਦੇਖ ਸਕਦੇ।
ਹੂੰ ਹੂੰ ਜੀ।
ਜਿਨ੍ਹਾਂ ਨੀਤੀਆਂ ਦੇ ਤਹਿਤ ਹੀ ਅੱਜ ਸਾਰਾ ਕੁਛ ਹੀ ਉਹਨਾਂ ਦੀਆਂ ਸਰਫ ਦੇ ਉੱਤੇ ਕੱਟ ਲਾਣਾ, ਉਹਨਾਂ ਦੀ ਵੇਜ ਦੇ ਉੱਤੇ ਕੱਟ ਲਾਣਾ, ਨਵੀਆਂ ਨਵੀਆਂ ਪਾਲਿਸੀਆਂ ਦੇ ਤਹਿਤ ਲਿਆ ਕੇ ਉਹਨਾਂ ਦੇ ਉੱਤੇ ਹਮਲੇ ਕਰਨੇ।
ਹੂੰ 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 ਹੂੰ
ਜਿਵੇਂ ਮੈਂ ਸਮਝਦਾ ਵੀ ਤੁਸੀਂ ਤਾਂ ਬੜੇ ਨੇੜੇ ਤੋਂ ਹੋ ਕੇ ਦੇਖਿਆ, ਸਾਰੇ ਮੁਲਾਜ਼ਮ ਮੁਲਾਜ਼ਮਾਂ ਦੀ ਮੂਵਮੈਂਟਾਂ ਨੂੰ ਦੇਖਿਆ ਤੁਸੀਂ ਨੇੜੇ ਤੋਂ ਹੋ ਕੇ।
ਹੂੰ ਹੂੰ
ਇਹ ਪਹਿਲੀ ਵਾਰ ਨਹੀਂ ਆਪਾਂ ਦੇਖ ਰਹੇ ਵੀ ਜਿਹੜਾ ਸਾਨੂੰ ਪੇ ਕਮਿਸ਼ਨ ਸੋਲਾਂ 'ਚ ਮਿਲਣਾ ਸੀਗਾ, ਅੱਜ ਪੌਣੇ ਦਸ ਸਾਲ ਬਾਅਦ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਅਧੂਰੀ ਲੋਕਾਂ ਤੱਕ ਪਹੁੰਚੀ ਹੋਵੇ।
ਹੂੰ
ਪੇ ਕਮਿਸ਼ਨ ਦਾ ਦੂਜਾ ਹਿੱਸਾ ਜਿਹਦੇ ਤਹਿਤ ਲੋਕਾਂ ਨੂੰ ਏ ਸੀ ਪੀ ਦਾ ਲਾਭ ਮਿਲਣਾ ਸੀਗਾ, ਕੈਸ਼ਲੈਸ ਸਕੀਮ ਦਾ ਲਾਭ ਮਿਲਣਾ ਸੀਗਾ, ਉਹ ਮੈਂ ਕਹਿੰਦਾ ਠੰਡੇ ਬਸਤੇ ਛੱਡੋ, ਪਤਾ ਨਹੀਂ ਕਿੱਥੇ ਸੁੱਟੀ ਉਹਨਾਂ ਨੇ, ਪਤਾ ਨਹੀਂ ਲੋਕਾਂ ਨੂੰ ਲੱਗ ਰਿਹਾ।
ਉਹਦਾ ਪਤਾ ਹੀ ਨਹੀਂ ਲੱਗ ਰਿਹਾ। ਹੂੰ ਹੂੰ ਹੂੰ
ਜਦੋਂ ਕਿ ਕੇਂਦਰ ਨੇ ਚਾਹੇ ਦੂਜਾ ਜਿਹੜਾ ਪੇ ਕਮਿਸ਼ਨ ਅਗਲਾ ਬਿਠਾ ਲਿਆ ਆ, ਉਹਦੇ ਭਾਵੇਂ ਉਹਨਾਂ ਨੇ ਕਮੇਟੀ ਨਹੀਂ ਬਣਾਈ, ਲੋਕ ਮੰਗ ਕਰ ਰਹੇ ਕਮੇਟੀ ਬਣਾਉਣ ਨੂੰ, ਪਰ ਪੰਜਾਬ ਦੇ ਅੰਦਰ ਤਾਂ ਅੱਜ ਜਿਹੜਾ ਹੈ ਪਹਿਲਾ ਜਿਹੜਾ ਸਾਡਾ ਛੇਵਾਂ ਪੇ ਕਮਿਸ਼ਨ ਉਹ ਵੀ ਲਾਗੂ ਨਹੀਂ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਤੇ ਉਹਦੇ ਨਾਲ ਹੀ ਤੁਸੀਂ ਇਹ ਵੀ ਦੇਖ ਰਹੇ ਹੋ ਵੀ ਕਿਵੇਂ ਬਕਾਏ ਉਹਨਾਂ ਨੇ ਪਹਿਲੀ ਵਾਰ ਦਾ ਰੋਲੇ ਬਕਾਏ ਜਿਹੜੇ ਲੋਕੀ ਭੁੱਲ ਹੀ ਗਏ ਬਕਾਏ ਆਪਣੇ, ਉਹਨਾਂ ਨੂੰ ਕਿਸ਼ਤਾਂ 'ਚ ਛੱਤੀ ਕਿਸ਼ਤਾਂ 'ਚ ਬਿਆਲੀ ਕਿਸ਼ਤਾਂ 'ਚ ਵੰਡ ਦਿੱਤਾ ਗਿਆ ਹੋਵੇ।
ਹੂੰ ਹੂੰ ਹੂੰ
ਤੇ ਜਿਹੜਾ ਤੁਸੀਂ ਮਹਿੰਗਾਈ ਭੱਤੇ ਦੀ ਗੱਲ ਕਰਦੇ ਸੀਗੇ, ਅਸੀਂ ਇੱਕ ਮਾਣ ਨਾਲ ਕਹਿੰਦੇ ਸੀਗੇ ਵੀ ਸਾਡਾ ਮਹਿੰਗਾਈ ਭੱਤਾ ਜਿਹੜਾ ਹੈ ਸੈਂਟਰ ਨਾਲ ਲਿੰਕਡ ਹੈ।
ਹੂੰ
ਅੱਜ ਡੀ ਲਿੰਕ ਕਰਕੇ ਰੱਖਤਾ ਮਹਿੰਗਾਈ ਭੱਤਾ, ਤੇਰਾਂ ਪ੍ਰਤੀਸ਼ਤ ਮਹਿੰਗਾਈ ਭੱਤਾ ਦੀ ਪਿੱਛੇ ਲੈ ਕੇ ਬੈਠੇ ਹੈ, ਪਰ ਸਰਕਾਰ ਦੇਣ ਵਾਸਤੇ ਤਿਆਰ ਨਹੀਂ।
ਤੇਰਾਂ ਤੇ ਪਲੱਸ ਤਿੰਨ ਸੋਲਾਂ ਹੋ ਗਿਆ ਹੁਣ ਤੇ।
ਸੋਲਾਂ ਹੋ ਗਿਆ ਹੁਣ, ਕਿਉਂਕਿ ਉਹਨਾਂ ਦਾ ਅਠਵੰਜਾ ਹੋ ਗਿਆ ਤੇ ਉਹ ਸੋਲਾਂ ਪਰਸੈਂਟ ਜਿਹੜਾ ਸਾਡੇ ਪਿੱਛੇ ਚੱਲ ਰਿਹਾ।
ਹੂੰ ਜੀ ਜੀ ਹੂੰ
ਪਰ ਫਿਰ ਵੀ ਅਸੀਂ ਇਹ ਸਮਝਦੇ ਹਾਂ ਵੀ ਇਸ ਪੀਰੀਅਡ ਦੇ ਵਿੱਚ ਜਿੰਨੀ ਅਸੀਂ ਆਪਣੀ ਮੂਵਮੈਂਟ ਨੂੰ ਖੜਾ ਕੀਤਾ ਸੀਗਾ ਪਹਿਲਾਂ, ਅਸੀਂ ਉਸ ਮੂਵਮੈਂਟ ਨੂੰ, ਮੁਲਾਜ਼ਮਾਂ ਦੀ ਮੂਵਮੈਂਟ ਨੂੰ, ਪੈਨਸ਼ਨਾਂ ਦੀ ਮੂਵਮੈਂਟ ਨੂੰ ਅਸੀਂ ਇਸ ਵੇਲੇ ਪਾਸੇ ਰੱਖਿਆ ਹੈ।
ਹੂੰ
ਅਸੀਂ ਸਾਰੀ ਆਪਣੀ ਐਨਰਜੀ ਹੈ ਤੇ ਸਾਰੇ ਅਸੀਂ ਜਿਹੜੇ ਆਪਣੇ ਸਾਡੇ ਕੋਲ ਸਾਧਨ ਹੈ, ਆਰਥਿਕ ਸਾਧਨ ਹੈ, ਸਾਡੇ ਫਿਜ਼ੀਕਲ ਸਾਧਨ ਹੈ, ਅਸੀਂ ਸਾਰੀ ਆਪਣੀ ਮੂਵਮੈਂਟ ਜਿਹੜੀ ਆ ਹੜ੍ਹ ਪੀੜਤ ਲੋਕਾਂ ਨੂੰ, ਕਿਉਂਕਿ ਸਾਡੇ ਭੈਣ ਭਰਾ ਹੈ, ਉਹਨਾਂ ਵਾਲੇ ਪਾਸੇ ਅਸੀਂ ਇਸ ਵੇਲੇ ਲਾਈ ਦੀ ਹੈ।
ਬਹੁਤ ਚੰਗੀ ਗੱਲ ਤੁਸੀਂ ਕੀਤੀ ਹੈ, ਜਿਵੇਂ ਤੁਸੀਂ ਫਰੰਟ ਵੱਲੋਂ ਸਾਰਾ ਧਿਆਨ ਉਧਰ ਡਿਵਰਟ ਕਰਤਾ ਵੀ ਕਿਵੇਂ ਆਪਣੇ ਭਰਾਵਾਂ ਦਾ ਮਦਦ ਕਰਨੀ ਆ। ਮੈਂ ਇਸੇ ਤਰ੍ਹਾਂ ਦੇਖਦਾ ਸੀ ਸੁਖਚੈਨ ਸਿੰਘ ਖਹਿਰਾ ਜਿਹੜੇ ਪੰਜਾਬ ਸਕੱਤਰੇਤ ਸਟਾਫ ਐਸੋਸੀਏਸ਼ਨ ਦੇ ਸਾਂਝੇ ਫਰੰਟ ਦੇ ਕਨਵੀਨਰ ਨੇ, ਸੁਸ਼ੀਲ ਕੁਮਾਰ ਫੌਜੀ, ਇਸੇ ਤਰ੍ਹਾਂ ਸਾਹਿਲ ਸ਼ਰਮਾ, ਸਾਰੀ ਟੀਮ ਜਿਵੇਂ ਮੁਲਾਜ਼ਮ ਮੰਗਾਂ ਨੂੰ ਲੈ ਕੇ ਰੈਲੀਆਂ ਕਰਨ ਲਈ ਲੋਕਾਂ ਨੂੰ ਅਵੇਅਰ ਕਰਦੀ ਹੈ, ਮੋਬਿਲਾਈਜ਼ ਕਰਦੀ ਹੈ, ਲਾਮਬੰਦ ਕਰਦੀ ਹੈ, ਇਸੇ ਤਰ੍ਹਾਂ ਕੱਲੇ ਕੱਲੇ ਦਫ਼ਤਰ ਜਾ ਕੇ ਉਹ ਹੜ੍ਹ ਪੀੜਤਾਂ ਲਈ ਮਦਦ ਮੰਗ ਰਹੇ ਆ।
ਹਾਂਜੀ ਹਾਂਜੀ
ਮੈਨੂੰ ਲੱਗਦਾ ਵੀ ਇਹ ਮੁਲਾਜ਼ਮ ਵਰਗ ਜਿਹੜਾ ਕਾਰਜ ਕਰ ਰਿਹਾ ਆਪਣੇ ਆਪ 'ਚ ਇੱਕ ਵਿਲੱਖਣ ਹੈ।
ਦੇਖੋ, ਸਾਡਾ ਤਾਂ ਸਲੋਗਨ ਹੈ ਜਨਹਿਤ ਪ੍ਰਥਮੇ।
ਹੂੰ ਹੂੰ
ਜਦੋਂ ਲੋਕਾਂ ਦੇ ਹਿੱਤਾਂ ਦੀ ਗੱਲ ਹੋਵੇ ਤਾਂ ਸਾਨੂੰ ਪਹਿਲ ਉਹਨੂੰ ਦੇਣੀ ਚਾਹੀਦੀ ਹੈ। ਇਸ ਵੇਲੇ ਲੋਕਾਂ ਦੇ ਹਿੱਤ ਸੀਗੇ, ਲੋਕ ਤਾਂ ਇਸ ਵੇਲੇ ਡੁੱਬ ਰਹੇ ਸੀਗੇ, ਲੋਕਾਂ ਦੇ ਘਰ ਢਹਿ ਗਏ, ਲੋਕ ਬੇਘਰੇ ਹੋ ਗਏ ਆ, ਲੋਕਾਂ ਦੀਆਂ ਜਾਨਾਂ ਚਲੇ ਗਈਆਂ, ਡੰਗਰ ਪਸ਼ੂ ਲੋਕਾਂ ਦੇ ਹੜ੍ਹ ਗਏ ਆ, ਸਾਰਾ ਕੁਝ ਹੋ ਗਿਆ।
ਹੂੰ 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 ਹੂੰ
ਇਹ ਕਰਕੇ ਲਾਜ਼ਮੀ ਤੌਰ ਤੇ ਸਾਡਾ ਇਹ ਫਰਜ਼ ਬਣਦਾ ਸੀਗਾ, ਪਵਿੱਤਰ ਫਰਜ਼ ਸੀਗਾ ਜਿਹਨੂੰ ਸਾਨੂੰ ਨਿਭਾਉਣਾ ਚਾਹੀਦਾ।
ਹੂੰ
ਤੇ ਪੰਜਾਬ ਦੇ ਮੈਂ ਸਮਝਦਾ ਸਮੁੱਚੇ ਲੋਕ ਨਿਭਾ ਰਹੇ ਇਸ ਵੇਲੇ, ਇਕੱਲੇ ਮੁਲਾਜ਼ਮ ਪੈਨਸ਼ਨ ਨਹੀਂ, ਸਮੁੱਚੇ ਲੋਕ ਇੱਕ ਪਾਸੇ ਲੱਗੇ ਹੈ।
ਹੂੰ ਜੀ ਹੂੰ
ਜਦੋਂ ਕਿ ਸਰਕਾਰ ਦੇ ਜਿਹੜੇ ਵਸੀਲੇ ਬੜੇ ਘੱਟ ਸਰਕਾਰ ਉਹ ਲੋਕਾਂ ਵਾਸਤੇ ਵਰਤ ਰਹੀ ਹੈ।
ਹੂੰ
ਤੁਸੀਂ ਦੇਖਿਆ ਵੀ ਮੋਦੀ ਜੀ ਆਏ ਆ, ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ, ਉਹਦੇ ਨਾਲ ਕੀ ਲੋਕਾਂ ਦੀ ਮਦਦ ਹੋ ਸਕਦੀ ਹੈ, ਜਦ ਕਿ ਪੰਜਾਬ ਪੂਰਾ ਡੁੱਬਿਆ ਪਿਆ ਹੈ।
ਹੂੰ ਹੂੰ ਹੂੰ
ਇਸ ਕਰਕੇ ਜਿੱਥੇ ਮੁਲਾਜ਼ਮ ਅੱਜ ਆਪਣੀ ਇੱਕ ਦਿਨ ਦੀ ਤਨਖਾਹ ਤਾਂ ਛੱਡੋ, ਬੜੀ ਛੋਟੀ ਗੱਲ ਹੈ, ਪਰ ਮੈਂ ਸਮਝਦਾ ਮੁਲਾਜ਼ਮਾਂ ਨੇ ਕਰੋੜਾਂ ਰੁਪਏ ਇਕੱਠੇ ਕਰਕੇ ਆਪਣੇ ਭਾਈਚਾਰੇ ਤੋਂ, ਆਪਣੇ ਮੁਲਾਜ਼ਮਾਂ ਤੋਂ, ਪੈਨਸ਼ਨਾਂ ਤੋਂ ਲੋ ਲੋੜਵੰਦ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ।
ਹੂੰ
ਭਾਵੇਂ ਕਿਸੇ ਦੇ ਮਕਾਨ ਦੀ ਛੱਤ ਦਾ ਸਵਾਲ ਹੋਵੇ, ਬੱਚਿਆਂ ਦੀ ਪੜ੍ਹਾਈ ਦਾ ਸਵਾਲ ਹੋਵੇ, ਉਹਦੀ ਕਿਤਾਬਾਂ ਦਾ ਸਵਾਲ ਹੋਵੇ, ਸਾਰੇ ਜਾਣੀ ਕਿ ਹੜ੍ਹਾਂ ਤੋਂ ਬਾਅਦ ਜਿਹੜੇ ਪ੍ਰਭਾਵ ਜਿਹੜੇ ਲੋਕਾਂ ਦੇ ਨੁਕਸਾਨ ਦੇ ਵਾਲੇ ਆ, ਭਾਵੇਂ ਬਿਮਾਰੀਆਂ ਦਾ ਆਵੇ, ਲੋਕਾਂ ਦਾ ਹੋਰ ਆਵੇ, ਉਹਦੇ ਲਈ ਅਸੀਂ ਜਿਹੜੀ ਆਪਣੀ ਮੁਲਾਜ਼ਮਾਂ ਦੀ ਮੂਵਮੈਂਟ ਹੈ, ਪੈਨਸ਼ਨ ਦੀ ਮੂਵਮੈਂਟ ਹੈ, ਅਸੀਂ ਇਸ ਗੱਲ ਲਈ ਉਹਨਾਂ ਨੂੰ ਤਿਆਰ ਕਰ ਰਹੇ ਹਾਂ ਵੀ ਆਪਾਂ ਨੂੰ ਉਹਨਾਂ ਨੂੰ ਇਹਨਾਂ ਤੋਂ ਬਾਅਦ ਵੀ ਜਿਹੜੀ ਉਹਨਾਂ ਦੀ ਮਦਦ ਕਰਨੀ, ਉਹਦੇ ਲਈ ਆਪਾਂ ਤਿਆਰ ਬਰ ਤਿਆਰ ਰਹੀਏ ਕਰੀਏ ਆਪਾਂ।
ਹੂੰ ਤੁਸੀਂ ਰਾਣਾ ਜੀ ਗੱਲ ਕੀਤੀ, ਥੋੜ੍ਹਾ ਜਿਹਾ ਆਪਾਂ ਮੁਲਾਜ਼ਮ ਮੰਗਾਂ ਦੀ ਗੱਲ ਕਰ ਲਈਏ, ਕਿਉਂਕਿ ਜਦੋਂ ਸਤੀਸ਼ ਰਾਣਾ ਹੁਣੀ ਗੱਲ ਕਰਦੇ ਹੋਣ ਪਰਦੇ ਤੇ, ਤੇ ਫਿਰ ਪੰਜਾਬ ਦੇ ਮੁਲਾਜ਼ਮ ਉਹ ਬੜਾ ਧਿਆਨ ਨਾਲ ਸੁਣਦੇ ਵੀ ਸਾਡੇ ਬਾਰੇ ਕੀ ਹੈ। ਆਪਾਂ ਜੇ ਡੀਏ ਦੀ ਗੱਲ ਕਰੀਏ, ਬੜਾ ਵੱਡਾ ਗੰਭੀਰ ਮੁੱਦਾ ਨਹੀਂ ਬਣ ਗਿਆ? ਸੋਲਾਂ ਫੀਸਦ ਡੀਏ ਸੈਂਟਰ ਗਵਰਨਮੈਂਟ ਦੇ ਇੰਪਲਾਈ ਤੋਂ ਘੱਟ ਨਹੀਂ ਲੈ ਰਹੇ ਪੰਜਾਬ ਦੇ ਮੁਲਾਜ਼ਮ, ਯੂਟੀ ਚੰਡੀਗੜ੍ਹ ਤੋਂ, ਹਰਿਆਣੇ ਤੋਂ ਵੀ ਘੱਟ ਲੈ ਰਹੇ ਨੇ। ਔਰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਡੀਏ ਜਿਹੜਾ ਆ ਇਹ ਡੀ ਲਿੰਕ ਹੋਣ ਦੇ ਪੜਾਅ ਤੇ ਚੱਲ ਰਿਹਾ?
ਬਿਲਕੁਲ ਸਰਕਾਰ ਜਿਹੜੀ ਇਹਨੂੰ ਡੀਲਿੰਗ ਕਰਨਾ ਚਾਹੁੰਦੀ ਹੈ, ਪਰ ਅਸੀਂ ਇਹ ਸਮਝਦੇ ਵੀ ਅਸੀਂ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਜਦੋਂ ਦੂਜੀਆਂ ਸਟੇਟਾਂ ਇਹ ਕਹਿੰਦੀਆਂ ਸਾਨੂੰ ਪੰਜਾਬ ਪੈਟਰਨ ਦਿਓ, ਡੀਏ ਸਾਡੇ ਪੰਜਾਬ ਪੈਟਰਨ ਦੇ ਮੰਗਦੇ ਹੁੰਦੇ ਸੀਗੇ, ਸਕੇਲ ਸਾਡੇ ਪੰਜਾਬ ਪੈਟਰਨ ਦੇ ਮੰਗਦੇ ਸੀਗੇ। ਅੱਜ ਸਾਨੂੰ ਮਜਬੂਰ ਹੋ ਕੇ ਇਹ ਕਹਿਣਾ ਪੈ ਰਿਹਾ ਵੀ ਸਾਨੂੰ ਹਰਿਆਣਾ ਪੈਟਰਨ ਦੇ ਦਿਓ, ਜੋ ਹਰਿਆਣਾ ਦੇ ਰਿਹਾ, ਜੋ ਹਿਮਾਚਲ ਦੇ ਰਿਹਾ, ਜੋ ਦੂਜੀਆਂ ਸਟੇਟਾਂ ਦੇ ਰਹੀਆਂ। ਇਹਦੇ ਲਈ ਨਮੋਸ਼ੀ ਇਸ ਗੱਲ ਦੀ ਹੁੰਦੀ ਹੈ, ਪਰ ਅਸੀਂ ਇਸ ਗੱਲ ਲਈ ਆਸਵੰਦ ਹੈ ਵੀ ਸਰਕਾਰ ਭਾਵੇਂ ਆਪਣੇ ਯਤਨ ਕਰ ਰਹੀ ਹੈ ਇਹਨੂੰ ਡੀਲਿੰਗ ਕਰਨ ਦੇ, ਪਰ ਪੰਜਾਬ ਦੇ ਅੰਦਰ ਲੋਕਾਂ ਦਾ ਇੱਕ ਇਤਿਹਾਸ ਹੈ, ਮੂਵਮੈਂਟਾਂ ਦਾ, ਲੜਾਈਆਂ ਦਾ ਇਤਿਹਾਸ ਹੈ। ਉਸ ਲੜਾਈਆਂ ਦੇ ਇਤਿਹਾਸ ਨੂੰ ਬਰਕਰਾਰ ਰੱਖ ਕੇ ਇਹਨੂੰ ਡੀਲਿੰਕ ਤੇ ਨਹੀਂ ਹੋਣ ਦੇਵਾਂਗੇ। ਸਰਕਾਰ ਕਰਨਾ ਚਾਹੁੰਦੀ ਹੈ, ਪਰ ਡੀਲਿੰਕ ਉਹਨੂੰ ਹੋਣ ਨਹੀਂ ਦੇਵਾਂਗੇ, ਲਗਾਤਾਰ ਲੜਾਈ ਨੂੰ ਜਾਰੀ ਰੱਖਾਂਗੇ। ਹੁਣ ਤੁਹਾਡੇ ਸਾਹਮਣੇ ਹੈ ਵੀ ਸਰਕਾਰ ਨੂੰ ਚਾਹੇ ਹੁਣ ਮਜਬੂਰੀ ਬਸ ਲੋਕਾਂ ਦੀ ਮੂਵਮੈਂਟ ਥੱਲੇ ਜਿਹੜਾ ਪੁਰਾਣੀ ਪੈਨਸ਼ਨ ਦਾ ਮਸਲਾ ਹੈ, ਨੋਟੀਫਿਕੇਸ਼ਨ ਮੂਵਮੈਂਟ ਥੱਲੇ ਉਹਨਾਂ ਨੂੰ ਕਰਨਾ ਪਿਆ। ਭਾਵੇਂ ਉਸ ਨੋਟੀਫਿਕੇਸ਼ਨ ਤੋਂ ਸਰਕਾਰ ਅੱਜ ਭੱਜ ਰਹੀ ਹੈ ਪੁਰਾਣੀ ਪੈਨਸ਼ਨ ਦੇਣ, ਫਿਰ ਵੀ ਉਹਦੇ ਵਿੱਚ ਥੋੜ੍ਹੀਆਂ ਬਹੁਤੀਆਂ ਤਬਦੀਲੀਆਂ ਜਿਹੜੀਆਂ ਉਹਨੂੰ ਉਹਦੇ ਯੂਪੀਐਸ ਦੇ ਨਾਂ ਦੇ ਉੱਤੇ, ਹੋਰ ਨਾਂ ਦੇ ਉੱਤੇ ਉਹ ਕਰ ਰਹੀ ਹੈ। ਪਰ ਸਾਡੀ ਜਿਹੜੀ ਮੂਵਮੈਂਟ ਹੈ, ਚਾਹੇ ਉਹ ਐਨਪੀਐਸ ਦੇ ਮੁਲਾਜ਼ਮ ਆਪਣਾ ਮੋਰਚਾ ਬਣਾ ਕੇ ਲੜ ਰਹੇ ਹੋਣ, ਚਾਹੇ ਸਾਂਝੇ ਫਰੰਟ ਦੇ ਹੋਵੇ, ਸਾਡੀ ਇਹੀ ਹੈ ਵੀ ਅਸੀਂ ਇਹਨੂੰ ਸੋਸ਼ਲ ਸਿਕਿਉਰਿਟੀ ਦੇ ਤੌਰ ਤੇ ਲੈ ਕੇ ਇਹਨੂੰ ਅਸੀਂ ਉਸ ਪੁਰਾਣੀ ਪੈਨਸ਼ਨ ਦੀ ਬਹਾਲੀ ਤੱਕ ਲੈ ਕੇ ਜਾਣਾ। ਹੁਣ ਤੁਹਾਡੇ ਸਾਹਮਣੇ ਆ ਬਈ ਕਿੰਨੀਆਂ ਕਿ ਨਵੀਆਂ ਨਵੀਆਂ ਚੀਜ਼ਾਂ ਲਿਆ ਰਹੇ ਆ। ਬਈ ਮੁਲਾਜ਼ਮ ਇੱਕ ਤਰ੍ਹਾਂ ਦੇ ਇੱਕ ਦਫ਼ਤਰ 'ਚ ਬੈਠੇ ਹੋਣ, ਇੱਕ ਪਾਸੇ ਕੇਂਦਰੀ ਤਨਖਾਹ ਸਕੇਲ ਸਤਾਰਾਂ ਜੁਲਾਈ ਤੋਂ ਬਾਅਦ ਲਾਗੂ ਕਰ ਦਿੱਤੇ, ਉਹ ਲੋਕਾਂ ਨੂੰ ਕੋਰਟਾਂ ਜਾਣਾ ਪੈ ਰਿਹਾ। ਜਿਹੜਾ ਕੋਰਟਾਂ 'ਚ ਚੱਲ ਜਾਂਦਾ, ਜਿਹਦਾ ਹੱਕ 'ਚ ਹੋ ਜਾਂਦਾ, ਉਹਦੇ ਲਈ ਫੇਰ ਸਰਕਾਰਾਂ ਅੱਗੇ ਅਪੀਲ ਪਾ ਰਹੀ ਹੈ, ਸਰਕਾਰਾਂ ਦੇਣ ਵਾਸਤੇ ਤਿਆਰ ਨਹੀਂ। ਤੇ ਤੁਸੀਂ ਪਿਛਲੇ ਸਮੇਂ ਦੇਖਿਆ ਵੀ ਲਗਾਤਾਰ ਪ੍ਰੋਬੇਸ਼ਨ ਪੀਰੀਅਡ ਦਾ ਮਸਲਾ ਜਿਹੜਾ ਸੀਗਾ, ਵੀ ਸਾਡੇ ਸਮਿਆਂ ਦੇ ਵਿੱਚ ਵੀ ਇੱਕ ਸਾਲ ਦਾ ਹੁੰਦਾ ਸੀਗਾ, ਇੱਕ ਸਾਲ ਦੇ ਪ੍ਰੋਬੇਸ਼ਨ ਦੇ ਪੀਰੀਅਡ ਵਿੱਚ ਸਮੁੱਚੇ ਭੱਤੇ ਤੇ ਪੂਰੀ ਤਨਖਾਹ ਮਿਲਦੀ ਸੀ। ਅੱਜ ਪਹਿਲਾਂ ਦੋ ਸਾਲ ਦਾ ਹੋਇਆ, ਫਿਰ ਤਿੰਨ ਸਾਲ ਦਾ ਕਰਤਾ, ਸਰਕਾਰ ਪਿੱਛੇ ਨੂੰ ਜਾਣ ਨੂੰ ਤਿਆਰ ਨਹੀਂ ਹੈ। ਮੇਰਾ ਮਤਲਬ ਇਕੱਲੀ ਇਕੱਲੀ ਗੱਲ ਦੇ ਉੱਤੇ ਕੱਟ ਲਾ ਰਹੀ ਹੈ। ਤੇ ਆਹ ਇੱਕ ਵੱਡਾ ਮਸਲਾ ਮੈਂ ਸਮਝਦਾ ਵੀ ਇਹਨਾਂ ਨੇ ਇਤਿਹਾਸ ਹੀ ਬਦਲ ਕੇ ਰੱਖ ਦਿੱਤਾ ਵੀ ਜਿਹੜਾ ਰੈਗੂਲਾਈਜੇਸ਼ਨ ਦਾ, ਜਦ ਕਿ ਰੈਗੂਲਾਈਜੇਸ਼ਨ ਤਾਂ ਇੱਦਾਂ ਦਾ ਹੋਣਾ ਨਹੀਂ ਚਾਹੀਦਾ ਵੀ ਲੋਕੀ ਦਸ ਦਸ ਵੀਹ ਵੀਹ ਸਾਲ ਲੋਕਾਂ ਨੂੰ ਰੈਗੂਲਰ ਕਰਨ। ਕੋਈ ਪਾਲਿਸੀ ਹੁੰਦੀ ਸੀ ਪਹਿਲਾਂ ਤਿੰਨ ਸਾਲ ਬਾਅਦ ਰੈਗੂਲਰ ਹੋ ਜਾਂਦੀ ਸੀ ਜਦੋਂ ਤਾਂ ਸੀ। ਉਹਦੇ ਬਾਅਦ ਚਲੋ ਇਹਨਾਂ ਨੇ ਲਿਆਂਦੀਆਂ ਸੀਗੀਆਂ ਪਿਛਲੀ ਸਰਕਾਰ ਨੇ ਪਾਲਿਸੀਆਂ ਦਸ ਸਾਲ ਬਾਅਦ ਕੀਤੇ, ਪਰ ਇਹ ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਲਿਆਂਦੀ ਹੈ, ਮੈਂ ਸਮਝਦਾ ਵੀ ਸਾਰਿਆਂ ਨਾਲੋਂ ਵੱਧ ਖਤਰਨਾਕ ਪਾਲਿਸੀ ਜਿਹੜੀ ਹੈ, ਜਿਹੜੀ ਸਿਰਫ ਤੇ ਸਿਰਫ ਅਠਵੰਜਾ ਸਾਲ ਤੱਕ ਦੀ ਨੌਕਰੀ ਦੀ ਗਰੰਟੀ ਦਿੰਦੀ ਹੈ। ਉਹਦੇ ਵਿੱਚ ਵੀ ਜਿਹੜੇ ਦਰਜਾ ਚਾਰ ਮੁਲਾਜ਼ਮ ਹੈ ਉਹਨਾਂ ਦਾ ਵੱਡਾ ਨੁਕਸਾਨ ਹੋ ਰਿਹਾ। ਜਿਨ੍ਹਾਂ ਨੇ ਜਿਹੜੇ ਬੇਲਦਾਰ ਹੈ ਜਾਂ ਹੋਰ ਹੈ, ਜੇ ਡੇਲੀ ਵੇਜ ਤੇ ਰਹਿਣਗੇ ਤਾਂ ਉਹ ਸੱਤਰ ਸਾਲ ਤੱਕ ਵੀ ਆਪਣਾ ਉੱਤੇ ਕੰਮ ਕਰ ਸਕਦੇ, ਦਿਹਾੜੀਆਂ ਲਾ ਸਕਦੇ ਆ। ਪਰ ਇਹਨਾਂ ਨੇ ਕਹਿ ਤਾ ਅਠਵੰਜਾ ਸਾਲ ਤੱਕ ਰੱਖਣਾ, ਉਹ ਤੋਂ ਬਾਅਦ ਇਹਨਾਂ ਦੀਆਂ ਨਾਲੇ ਨਾਲ ਪੋਸਟਾਂ ਖਤਮ, ਸਭ ਖਤਮ। ਉਹਨਾਂ ਨੂੰ ਰੈਗੂਲਰਾਈਜੇਸ਼ਨ ਦੇ ਨਾਂ ਦੇ ਉੱਤੇ ਕੋਈ ਵੀ ਪੱਕੇ ਮੁਲਾਜ਼ਮ ਵਾਲਾ ਕੋਈ ਵੀ ਉਹਨਾਂ ਨੂੰ ਲਾਭ ਨਹੀਂ ਦਿੱਤਾ ਜਾ ਰਿਹਾ ਇਸ ਵੇਲੇ।
ਰਾਣੇ, ਤੁਸੀਂ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਗੱਲ ਕੀਤੀ ਹੈ, ਮੈਂ ਪਾਲਿਸੀਆਂ ਦੀ ਗੱਲ ਕਰਦਾ, ਭਾਵੇਂ ਉਹ ਡੀਏ ਦਾ ਮੁੱਦਾ, ਭਾਵੇਂ ਪੁਰਾਣੀ ਪੈਨਸ਼ਨ ਦਾ ਮੁੱਦਾ, ਭਾਵੇਂ ਪੰਜਾਬ ਸਕੇਲ ਖੋਹਣ ਦਾ ਮੁੱਦਾ ਹੈ, ਉਸੇ ਤਰ੍ਹਾਂ ਰੈਗੂਲਰ ਕਰਨ ਦੀ ਜਿਹੜੀ ਪਾਲਿਸੀ ਆਈ ਹੈ, ਲੱਗਦਾ ਨਹੀਂ ਵੀ ਸਰਕਾਰ ਨੇ ਮੈਸੇਜ ਦੇ ਦਿੱਤਾ ਵੀ ਹੁਣ ਪੱਕੇ ਤੌਰ ਤੇ ਰੈਗੂਲਰ ਭਰਤੀ ਜਿਹੜੀ ਹੈ ਬਿਲਕੁਲ ਨਾ ਮਾਤਰ ਹੀ ਕੀਤੀ ਜਾਊਗੀ? ਜਿਹੜੇ ਅਠਵੰਜਾ ਸਾਲ ਤੱਕ ਉਹਨਾਂ ਨੂੰ ਕਹਿ ਦਿੱਤਾ ਤੁਹਾਨੂੰ ਰੱਖਾਂਗੇ ਨੌਕਰੀ 'ਚ, ਤਨਖਾਹ ਆਪਣੀ ਮਰਜ਼ੀ ਦੀ ਦਿੱਤੀ ਹੈ, ਡੀਏ ਉਹਨਾਂ ਨੂੰ ਨਹੀਂ ਦੇਣਾ, ਪੈਨਸ਼ਨ ਉਹਨਾਂ ਨੂੰ ਨਹੀਂ ਦੇਣਾ, ਸਰਵਿਸ ਨਿਯਮ ਉਹਨਾਂ ਤੇ ਲਾਗੂ ਨਹੀਂ ਕੀਤੇ। ਇਹ ਲੱਗਦਾ ਨਹੀਂ ਕੱਲੀ ਕੱਲੀ ਗੱਲ ਨੂੰ ਲੈ ਕੇ ਸਰਕਾਰ ਕਿਤੇ ਨਾ ਕਿਤੇ ਰੈਗੂਲਰ ਜਿਹੜੇ ਭਰਤੀ ਮੁਲਾਜ਼ਮ ਨੇ ਉਹਨਾਂ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ?
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ।
ਬਈ ਸਰਕਾਰ ਇਸ ਵੇਲੇ ਜਿਵੇਂ ਪਹਿਲਾਂ ਅਸੀਂ ਕਹਿ ਰਹੇ ਨੇ ਵੀ ਪੈਨਸ਼ਨ ਨੂੰ ਬੋਝ ਸਮਝ ਰਹੀ ਹੈ, ਐਦਾਂ ਅੱਜ ਮੁਲਾਜ਼ਮਾਂ ਨੂੰ ਬੋਝ ਸਮਝ ਰਹੀ ਹੈ।
ਹੂੰ ਹੂੰ
ਵੀ ਮੁਲਾਜ਼ਮ ਜਿਹੜੇ ਹੈ ਵੀ ਜਿਵੇਂ ਐ ਤਾਂ ਐ ਸ਼ੋਅ ਕਰਦੇ ਹੋ ਵੀ ਸਾਰਾ ਖਜ਼ਾਨਾ ਜਿਹੜਾ ਸਰਕਾਰ ਦਾ ਮੁਲਾਜ਼ਮ ਲੁੱਟ ਰਹੇ ਆ।
ਹੂੰ ਹੂੰ
ਤੁਸੀਂ ਅਸੀਂ ਕਈ ਵਾਰ ਦੇਖਦੇ ਹਾਂ, ਤੁਸੀਂ ਵੀ ਦੇਖਦੇ ਆ, ਜਦੋਂ ਮੁਲਾਜ਼ਮਾਂ ਨੂੰ ਕਿਤੇ ਮਹਿੰਗਾਈ ਭੱਤੇ ਦੀ ਕੋਈ ਕਿਸ਼ਤ ਦੇਣੀ ਹੋਵੇ ਸਰਕਾਰ ਨੇ, ਤਾਂ ਸਰਕਾਰ ਨੇ ਕਦੇ ਇਹ ਗੱਲ ਨਹੀਂ ਕਹੀ ਵੀ ਇੰਨੇ ਪ੍ਰਤੀਸ਼ਤ ਜਿਹੜੀ ਮਹਿੰਗਾਈ ਵਧੀ ਹੈ ਉਹਦੇ ਅਨੁਪਾਤ ਨਾਲ ਇੰਨੀ ਬਣਦੀ ਸੀ ਕਿ ਅਸੀਂ ਇੰਨੀ ਦੇ ਰਹੇ ਹਾਂ, ਅਸੀਂ ਘੱਟ ਦੇ ਰਹੇ ਹਾਂ।
ਹੂੰ ਹੂੰ ਹੂੰ
ਸਰਕਾਰ ਇਹ ਕਹਿੰਦੀ ਹੈ ਵੀ ਆਹ ਦੋ ਪ੍ਰਤੀਸ਼ਤ ਮਹਿੰਗਾਈ ਭੱਤੇ ਦੀ ਕਿਸ਼ਤ ਦੇਣ ਨਾਲ ਇੰਨੇ ਸੌ ਕਰੋੜ ਦਾ ਖਜ਼ਾਨੇ ਤੇ ਭਾਰ ਪੈ ਗਿਆ, ਤਾਂ ਜੋ ਲੋਕਾਂ ਤੇ ਮੁਲਾਜ਼ਮਾਂ ਦਾ ਇੱਕ ਪਾੜਾ ਸਰਕਾਰ ਸਾਬਤ ਕਰਨਾ ਚਾਹੁੰਦੀ ਹੈ ਵੀ ਖਜ਼ਾਨਾ ਇਹ ਲੁੱਟ ਰਿਹਾ ਹੈ।
ਹੂੰ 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 ਨਾਲੇ ਜੇ ਇੱਕ ਅੱਧੀ ਕਿਸ਼ਤ ਦਿੰਦੇ ਆ ਤਾਂ ਫਿਰ ਖਬਰ ਇਹ ਲੱਗਦੀ ਆ ਵੀ ਮੁਲਾਜ਼ਮਾਂ ਨੂੰ ਗੱਫੇ ਦੇ ਦਿੱਤੇ।
ਗੱਫੇ ਕਹਿ ਰਹੇ, ਗੱਫੇ ਕਹਿ ਰਹੇ ਆ, ਖਜ਼ਾਨੇ ਦੇ ਭਾਰ ਪੈ ਗਿਆ ਕਹਿ ਰਹੇ ਆ। ਜਦ ਕਿ ਖਜ਼ਾਨੇ ਦੇ ਭਾਰ ਤੁਹਾਡੇ ਸਾਹਮਣੇ ਹੈ ਵੀ ਸਰਕਾਰ ਇਸ ਵੇਲੇ ਖਜ਼ਾਨੇ ਦੀ ਲੁੱਟ ਕਰ ਰਹੀ ਹੈ, ਬੜੀ ਬੇਕਿਰਕੀ ਨਾਲ ਲੁੱਟ ਕਰ ਰਹੀ ਹੈ। ਜਿਹੜੀਆਂ ਪਾਲਿਸੀਆਂ ਕੋਈ ਹੱਕ ਦੇ ਵਿੱਚ, ਚਾਹੇ ਮੁਲਾਜ਼ਮਾਂ ਦੇ ਹੱਕ ਦੀ ਗੱਲ ਹੋਵੇ, ਮਜ਼ਦੂਰਾਂ ਦੀ ਹੋਵੇ, ਕਿਸਾਨਾਂ ਦੀ ਹੋਵੇ, ਪਾਲਿਸੀ ਹਜੇ ਉਹਨਾਂ ਦੇ ਹੱਕ 'ਚ ਆਉਂਦੀ ਨਹੀਂ ਹੈ, ਪਰ ਉਹਦੀ ਮਸ਼ਹੂਰੀ ਐਡਵਰਟਾਈਜ਼ਮੈਂਟ ਕਰੋੜਾਂ ਰੁਪਈਆ ਲਾ ਕੇ ਥਾਂ ਥਾਂ ਕੀਤੀ ਜਾਂਦੀ ਹੈ। ਚਾਹੇ ਉਹ ਹਸਪਤਾਲਾਂ ਦੀ ਗੱਲ ਹੋਵੇ, ਚਾਹੇ ਨਵੇਂ ਰੁਜ਼ਗਾਰ ਦੀ ਗੱਲ ਹੋਵੇ, ਕੋਈ ਹੋਰ ਹੋਵੇ, ਤਾਂ ਮੁਲਾਜ਼ਮ ਰੈਗੂਲਰ ਮੁਲਾਜ਼ਮਾਂ ਦੀ ਕਰਨ ਦੀ ਗੱਲ ਹੋਵੇ, ਫਿਜ਼ੀਕਲੀ ਮੁਲਾਜ਼ਮ ਰੈਗੂਲਰ ਕਿਸ ਤਰ੍ਹਾਂ ਹੋ ਰਹੇ, ਉਹ ਪਾਲਿਸੀ ਦੇ ਤਹਿਤ ਹੋ ਰਹੇ ਹੈ, ਮਾੜੀ ਪਾਲਿਸੀ ਹੈ। ਦੂਜੇ ਪਾਸੇ ਸਰਕਾਰ ਜਿਹੜੀ ਹੋਰਡਿੰਗ ਕਰਕੇ ਮਸ਼ਹੂਰੀ ਕਰ ਰਹੀ ਆ, ਉਹ ਇੰਝ ਕਰ ਰਹੀ ਹੈ ਵੀ ਅਸੀਂ ਬੜੇ ਵੱਡੇ ਗੱਫੇ ਲੋਕਾਂ ਨੂੰ ਦੇ ਦਿੱਤੇ, ਮੁਲਾਜ਼ਮਾਂ ਨੂੰ ਦੇ ਦਿੱਤੇ। ਤਾਂ ਸਰਕਾਰ ਕਰ ਸਾਰਾ ਉਲਟ ਰਹੀ ਆ। ਤੁਹਾਡੇ ਸਾਹਮਣੇ ਹੈ ਪੈਨਸ਼ਨਾਂ ਦਾ ਬੜਾ ਵੱਡਾ ਹਿੱਸਾ, ਇਸ ਵੇਲੇ ਸੱਤ ਲੱਖ ਦੇ ਕਰੀਬ ਪੈਨਸ਼ਨ ਬੈਠੇ ਹੈ ਤੇ ਮੁਲਾਜ਼ਮ ਬੈਠੇ ਹੈ, ਤੇ ਸਾਰੇ ਲਾ ਕੇ ਜਿਹੜੇ ਹੈ ਇਸ ਵੇਲੇ ਪੈਨਸ਼ਨਾਂ ਦੇ ਉੱਤੇ ਬੜਾ ਵੱਡਾ ਹਮਲਾ ਇਹ ਪਹਿਲੀ ਵਾਰ ਹੋ ਰਿਹਾ ਜਦੋਂ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਦਰਕਨਾਰ ਕੀਤਾ ਜਾ ਰਿਹਾ। ਕੋਈ ਸਮਾਂ ਹੁੰਦਾ ਸੀ ਪੇ ਕਮਿਸ਼ਨ ਸਿਫਾਰਸ਼ਾਂ ਕਰਦਾ ਸੀ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਸਰਕਾਰਾਂ ਦਾ ਦਬਾਅ ਪਾਇਆ ਜਾਂਦਾ ਸੀਗਾ, ਤੇ ਅੱਜ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਬਿਲਕੁਲ ਇਹਨਾਂ ਨੇ ਛਿੱਕੇ ਟੰਗ ਕੇ ਰੱਖ ਦਿੱਤਾ। ਪੇ ਕਮਿਸ਼ਨ ਇਹ ਕਹਿ ਰਿਹਾ ਪੈਨਸ਼ਨਾਂ ਦੀ ਦੁਹਰਾਈ ਦੋ ਪੁਆਇੰਟ ਉਨਾਹਠ ਗੁਣਾ ਨਾਲ ਕੀਤੀ ਜਾਵੇ, ਪਰ ਇਹਨਾਂ ਨੇ ਇੱਕ ਨਵਾਂ ਫਾਰਮੂਲਾ ਕੱਢ ਲਿਆ ਤੇਰਾਂ ਪਰਸੈਂਟ ਲਾਭ ਵਾਲਾ, ਜਾ ਕੇ ਉਹਨੂੰ ਇੱਕ ਸੌ ਤੇਰਾਂ ਪਰਸੈਂਟ ਡੀਏ ਤੇ ਉਹਨੂੰ ਰੱਖ ਲਿਆ, ਮਹਿੰਗਾਈ ਉਹਨੂੰ ਮਹਿੰਗਾਈ ਭੱਤਾ ਜੋੜ ਲਿਆ, ਜਦ ਕਿ ਮਹਿੰਗਾਈ ਭੱਤਾ ਉਸ ਵੇਲੇ ਇੱਕ ਸੌ ਪੱਚੀ ਪਰਸੈਂਟ ਬਣਦਾ ਇੱਕ ਸੌ ਸੋਲਾਂ ਨੂੰ। ਮੇਰੇ ਮੇਰੇ ਕਹਿਣ ਦਾ ਭਾਵ ਵੀ ਹਰ ਵਿੰਗੇ ਟੇਢੇ ਢੰਗ ਦੇ ਨਾਲ ਇਹਨਾਂ ਨੇ ਇਸ ਪੇ ਕਮਿਸ਼ਨ ਦੇ ਉੱਤੇ ਵੀ ਤੇ ਬਾਕੀ ਉੱਤੇ ਵੀ ਬਿਲਕੁਲ ਇਹਨਾਂ ਨੇ ਲੁੱਟਣ ਵਾਲੀ ਗੱਲ ਗੱਲ ਕੀਤੀ ਹੈ, ਚਾਹੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਹੋਵੇ, ਪੈਨਸ਼ਨਾਂ ਦੀ ਗੱਲ ਹੋਵੇ ਤੇ ਬਾਕੀ ਮੁਲਾਜ਼ਮਾਂ ਦੇ ਮਸਲੇ ਹੋਣ। ਤੇ ਉਲਟਾ ਇਹ ਦੇਖੋ ਤੁਸੀਂ ਵੀ ਦੋ ਸੌ ਰੁਪਈਆ ਜਿਹਨੂੰ ਕਹਿੰਦੇ ਅਸੀਂ ਡਿਵੈਲਪਮੈਂਟ ਨਾਂ ਦੇ ਉੱਤੇ, ਡਿਵੈਲਪਮੈਂਟ ਟੈਕਸ ਦੇ ਨਾਂ ਦੇ ਉੱਤੇ, ਇਕੱਲੇ ਮੁਲਾਜ਼ਮਾਂ ਦੇ ਵਿਕਾਸ ਟੈਕਸ ਜਿਹਨੂੰ ਕਹਿ ਰਹੇ ਆ ਵੀ ਇਕੱਲੇ ਮੁਲਾਜ਼ਮਾਂ ਦੇ ਉੱਤੇ ਨਹੀਂ, ਪੈਨਸ਼ਨਾਂ ਉੱਤੇ ਲਾ ਕੇ ਰੱਖ ਦਿੱਤਾ। ਜਦ ਕਿ ਉਹ ਜਿਹੜਾ ਉਹਦਾ ਉਹਦਾ ਨੋਟੀਫਿਕੇਸ਼ਨ ਉਹ ਇਹ ਕਹਿੰਦਾ ਹੈ ਵੀ ਸੀਨੀਅਰ ਸਿਟੀਜ਼ਨ ਤੇ ਨਹੀਂ ਲੱਗਣਾ, ਜਦ ਕਿ ਧੱਕੇ ਨਾਲ ਲਾਇਆ ਜਾ ਰਿਹਾ, ਬਿਜਲੀ ਬੋਰਡ ਦੇ ਮੁਲਾਜ਼ਮਾਂ ਤੇ ਲਾਇਆ ਜਾ ਰਿਹਾ ਧੱਕੇ ਨਾਲ। ਇਸ ਕਰਕੇ ਸਾਰੇ ਹਮਲੇ ਜਿਹੜੇ ਅੱਜ ਇਕੱਠੇ ਮੁਲਾਜ਼ਮਾਂ ਤੇ ਕੀਤੇ ਜਾ ਰਹੇ, ਪੈਨਸ਼ਨ ਕੀਤੇ ਜਾ ਰਹੇ ਆ। ਅਸੀਂ ਆ ਜਿਹੜੀ ਸਥਿਤੀ ਦੇ ਅੰਦਰ ਜਿੱਥੇ ਅਸੀਂ ਇਸ ਵੇਲੇ ਹੜ੍ਹ ਪੀੜਤਾਂ ਵਾਲੇ ਪਾਸੇ ਲੱਗੇ ਆ, ਉਹਦੇ ਬਾਅਦ ਅਸੀਂ ਗਿਆਰਾਂ ਅਕਤੂਬਰ ਦਾ ਆਪਣਾ ਪ੍ਰੋਗਰਾਮ ਸੰਗਰੂਰ ਰੈਲੀ ਦਾ ਦਿੱਤਾ ਹੋਇਆ ਹੈ।
ਓਕੇ।
ਤਾਂ ਅਸੀਂ ਸਮਝਦੇ ਹਾਂ ਵੀ ਸਾਡਾ ਬੜਾ ਵੱਡਾ ਹਿੱਸਾ ਸਾਡਾ ਮਨਿਸਟਰੀਅਲ ਦਾ ਜਿਹੜਾ ਸਾਡਾ ਇਸ ਸਾਂਝੇ ਫਰੰਟ ਦਾ ਪਹਿਲਾਂ ਅਹਿਮ ਅੰਗ ਰਿਹਾ ਹੈ, ਅੱਜ ਵੀ ਅਸੀਂ ਅਧੂਰਾ ਮਹਿਸੂਸ ਕਰਦੇ ਹਾਂ ਜਦੋਂ ਸਾਡਾ ਫਰੰਟ ਹਜੇ ਆਪਣੇ ਇਸ ਮੂਵਮੈਂਟ ਵਿੱਚ ਨਹੀਂ ਜੁੜਿਆ। ਅਸੀਂ ਲਗਾਤਾਰ ਉਹਨਾਂ ਨਾਲ ਰਾਬਤੇ 'ਚ ਹੈ, ਸਾਥੀ ਸੁਖਚੈਨ ਖਹਿਰੇ ਹੋਣ, ਸੁਸ਼ੀਲ ਫੌਜੀ ਹੋਣੀ ਹੋਣ ਤੇ ਬਾਕੀ ਸਾਥੀ ਉਹਨਾਂ ਦੇ ਜਿਹੜੇ ਆਪਣੇ ਭੱਠਲ ਹੋਣੀ ਹੈ, ਧਨਵੰਤ ਭੱਠਲ ਹੋਣੀ, ਉਹਨਾਂ ਸਾਰੇ ਨਾਲ ਅਸੀਂ ਮਨਿਸਟਰੀਅਲ ਯੂਨੀਅਨ ਜਿਹੜੇ ਪੀਐਸਐਮਯੂ ਵਾਲੇ ਆ, ਅਸੀਂ ਲਗਾਤਾਰ ਉਹਨਾਂ ਨਾਲ ਸੰਪਰਕ 'ਚ ਹੈ।
ਜੀ ਜੀ, ਮਨਿਸਟਰੀਅਲ ਯੂਨੀਅਨ। ਹੂੰ
ਇਸ ਕਰਕੇ ਅਸੀਂ ਇਸ ਮੂਵਮੈਂਟ ਨੂੰ ਅੱਗੇ ਲਿਜਾਣ ਵਾਸਤੇ ਜਿਹੜੀਆਂ ਬਾਹਰ ਧਿਰਾਂ ਰਹਿੰਦੀਆਂ ਹੈ ਉਹਨਾਂ ਨੂੰ ਨਾਲ ਲਿਆ ਰਹੇ ਹਾਂ ਤੇ ਲਾਜ਼ਮੀ ਤੌਰ ਤੇ ਇਹ ਰੈਲੀਆਂ ਮੁਜ਼ਾਹਰੇ ਤੋਂ ਅੱਗੇ ਜਾ ਕੇ ਹੜਤਾਲ ਵੱਲ ਨੂੰ ਵਧਣ ਦਾ ਯਤਨ ਕਰਾਂਗੇ।
ਪਰ ਰਾਣਾ ਜੀ, ਤੁਸੀਂ ਪਹਿਲਾਂ ਜ਼ਿਕਰ ਕੀਤਾ ਵੀ ਪੁਰਾਣੀ ਪੈਨਸ਼ਨ ਦੀ ਬਹਾਲੀ ਦੀ ਜਿਹੜੀ ਗੱਲ ਆ, ਲੱਗਦਾ ਨਹੀਂ ਵੀ ਪੰਜਾਬ ਸਰਕਾਰ ਦੇ ਘਰ ਵੀ ਹੁਣ ਉਹਨੂੰ ਬ੍ਰੇਕਾਂ ਲੱਗ ਗਈਆਂ ਨੇ? ਭਾਵੇਂ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ, ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਮੁੱਖ ਮੰਤਰੀ ਬਣਨ ਤੋਂ ਕੁਝ ਸਮੇਂ ਬਾਅਦ ਵੀ ਜਨਤਕ ਤੌਰ ਤੇ ਕਹਿ ਦਿੱਤਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਕੇਂਦਰ ਸਰਕਾਰ ਇੱਕ ਨਵੀਂ ਸਕੀਮ ਲਈ ਹੈ, U P S, unified pension scheme, ਜੋ ਸੂਤਰ ਕਹਿੰਦੇ ਨੇ ਵੀ ਪੰਜਾਬ ਸਰਕਾਰ ਦੇ ਜਿਹੜੇ ਵੱਡੇ ਅਫਸਰ ਨੇ ਉਹ ਉਹਦੀਆਂ ਕੈਲਕੂਲੇਸ਼ਨਾਂ ਕਰ ਰਹੇ ਨੇ, ਕਿਤੇ ਨਾ ਕਿਤੇ ਪੰਜਾਬ ਵਿੱਚ ਯੂਪੀਐਸ ਲਾਗੂ ਕਰਨ ਦਾ ਯਤਨ ਕੀਤਾ ਜਾ ਰਿਹਾ।
ਕੋਈ ਗੱਲ ਬਿਲਕੁਲ ਠੀਕ ਹੈ, ਪੰਜਾਬ ਦੇ ਅੰਦਰ ਇਹ ਯੂਪੀਐਸਸੀ ਲਾਗੂ ਕਰਨੀ ਪਹਿਲਾਂ।
ਹੂੰ
ਇਹ ਲੜਾਈ ਸਾਨੂੰ ਦੋ ਪੱਖਾਂ ਤੋਂ ਲੜਨੀ ਪੈਣੀ ਹੈ, ਇੱਕ ਆਪਣੇ ਸਟੇਟ ਦੇ ਅੰਦਰ, ਦੂਜੀ ਸੈਂਟਰ ਗਵਰਨਮੈਂਟ ਦੇ ਨਾਲ, ਕਿਉਂਕਿ ਜਿਹੜਾ ਪੀਐਫਆਰਡੀਏ ਹੈ, ਜਿਹੜਾ ਬਿੱਲ ਬਣ ਗਿਆ ਵਾ, ਐਕਟ ਬਣ ਗਿਆ, ਐਕਟ ਦੇ ਤਹਿਤ ਜਿਹੜਾ ਪੈਸਾ ਉਹਨਾਂ ਕੋਲ ਜਮ੍ਹਾਂ ਹੁੰਦਾ, ਪੀਐਫਆਰਡੀ ਕੋਲ ਜਮ੍ਹਾਂ ਹੁੰਦਾ ਹੈ ਪੰਜਾਹ, ਹਾਂਜੀ ਕਰੋੜ ਦਾ, ਐਦੇ ਵੱਖ ਵੱਖ ਸਟੇਟਾਂ ਦਾ ਸਾਰਾ ਜਾ ਰਿਹਾ, ਤੇ ਕੇਂਦਰ ਉਹ ਪੈਸਾ ਦੇਣ ਨੂੰ ਤਿਆਰ ਨਹੀਂ, ਜਿਹਦੇ ਕਰਕੇ ਛੱਤੀਸਗੜ੍ਹ ਦੇ ਅੰਦਰ ਮੁੜ ਕੇ ਜਿਨ੍ਹਾਂ ਨੇ ਪਹਿਲਾਂ ਓਪੀਐਸ ਲਾਗੂ ਕੀਤੀ ਸੀਗੀ, ਅੱਜ ਮੁੜ ਕੇ ਉਹਨਾਂ ਨੇ ਫੇਰ ਜਿਹੜੀ ਹੈ ਮੁੜ ਕੇ ਯੂਪੀਐਸ ਲਾਗੂ ਕਰ ਦਿੱਤੀ ਹੈ।
ਹੂੰ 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 ਜਿਹੜਾ ਪੰਜਾਬ ਦਾ ਵੀਹ ਹਜ਼ਾਰ ਕਰੋੜ ਦੇ ਕਰੀਬ ਹੋਇਆ। ਹੂੰ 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 ਹੂੰ
ਜਿਹੜੇ ਇੱਕ ਜਿਹੜੇ ਨਵੇਂ ਭਰਤੀ ਹੋਣਗੇ ਉਹਨਾਂ ਨੂੰ ਫੇਰ ਯੂਪੀਐਸ ਦੇ ਅੰਡਰ ਲੈ ਗਏ।
ਹੂੰ ਹੂੰ
ਇਸ ਕਰਕੇ ਵੱਡਾ ਸਵਾਲ ਜਿਹੜਾ ਉਸ ਐਕਟ ਨੂੰ ਰੱਦ ਕਰਾਉਣ ਦਾ ਸਵਾਲ ਹੈ, ਕਿਉਂਕਿ ਸਾਡੇ ਸਾਹਮਣੇ ਇੱਕ ਵੱਡੀ ਉਦਾਹਰਨ ਹੈ ਜਿਹੜੇ ਕਾਲੇ ਕਾਨੂੰਨ ਸੀਗੇ ਕਿਸਾਨਾਂ ਦੇ ਪ੍ਰਤੀ, ਤੇ ਪੰਜਾਬ ਅੰਦਰ ਤਾਂ ਉਹਨੂੰ ਲਾਗੂ ਨਹੀਂ ਹੋਣ ਦੇਣੇ ਸੀਗੇ, ਨਾ ਹੋਏ ਸੀਗੇ, ਪਰ ਲੜਾਈ ਉਹਨਾਂ ਦੇ ਸੈਂਟਰਾਂ ਦੇ ਨਾਲ ਲੜੀ ਹੈ, ਤੇਰਾਂ ਮਹੀਨੇ ਲੜੀ ਹੈ। ਇਸ ਕਰਕੇ ਲੜੀ ਸੀਗੀ ਵੀ ਕਾਨੂੰਨ ਨੂੰ ਰੱਦ ਕਰਾਉਣ ਦਾ ਸਵਾਲ ਹੈ, ਕਿਉਂਕਿ ਜਦੋਂ ਤੱਕ ਉਹ ਐਕਟ ਖੜਾ ਹੈ ਤਾਂ ਕੋਈ ਸਰਕਾਰ ਵੀ ਆਊਗੀ ਜਾਂ ਇਹੀ ਸਰਕਾਰ ਮੁੜ ਕੇ ਫੇਰ ਦੁਬਾਰਾ ਲਾਗੂ ਕਰ ਸਕਦੀ ਹੈ। ਇਸ ਕਰਕੇ ਇਹਨਾਂ ਦੇ ਉੱਪਰ ਵੀ ਦਬਾਅ ਪਾਉਣ ਵਾਸਤੇ ਲੜਾਈ ਜਿਹੜੀ ਜਾਰੀ ਰੱਖਣੀ ਚਾਹੀਦੀ ਹੈ, ਰਹੇਗੀ ਵੀ ਇਹ ਉਹਨੂੰ ਪੁਰਾਣੀ ਪੈਨਸ਼ਨ ਲਾਗੂ ਕਰਨ, ਤੇ ਉੱਧਰ ਵੀ ਲੜਾਈ ਜਿਹੜਾ ਵੱਡਾ ਫਰੰਟ ਇੱਕ ਬਣਿਆ ਹੈ, ਦੇਸ਼ ਪੱਧਰ ਦਾ ਫਰੰਟ ਬਣਿਆ ਹੈ, ਤੇ ਉਹ ਵੀ ਲੜਾਈ ਲੜ ਰਿਹਾ ਤਾਂ ਜੋ ਉਹ ਕਾਨੂੰਨ ਰੱਦ ਹੋ ਕੇ ਤੇ ਜਿਹੜੀ ਪੁਰਾਣੀ ਪੈਨਸ਼ਨ ਲਾਗੂ ਹੋਵੇ। ਸਾਰੇ ਸਟੇਟਾਂ 'ਚ ਲੋੜ ਹੈ ਇਹਦੀ, ਕਿਉਂਕਿ ਸਮਾਜਿਕ ਸੁਰੱਖਿਆ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਕੱਲੀ ਇਹ ਮੁਲਾਜ਼ਮਾਂ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ, ਇਹ ਸਮੁੱਚੇ ਦੇਸ਼ ਦੇ ਲੋਕਾਂ ਨੂੰ ਜਿਨ੍ਹਾਂ ਨੇ ਇਸ ਧਰਤੀ ਉੱਤੇ ਜਨਮ ਲਿਆ ਹੈ, ਜਿਨ੍ਹਾਂ ਨੂੰ ਅਠਵੰਜਾ ਸੱਠ ਸਾਲ ਬਾਅਦ ਉਹਨਾਂ ਦੀ ਕੰਮ ਕਰਨ ਦੀ ਸ਼ਕਤੀ ਨਹੀਂ ਰਹਿੰਦੀ ਹੈ, ਹਰ ਨਾਗਰਿਕ ਨੂੰ ਜਿਹੜੀ ਹੈ ਉਹਨੂੰ ਜੀਉਣ ਜੋਗੀ ਜਿਹੜੀ ਹੈ, ਗੁਜ਼ਾਰੇ ਯੋਗ ਜਿਹੜੀ ਹੈ, ਸਮਾਜਿਕ ਸੁਰੱਖਿਆ ਦੇ ਤੌਰ ਤੇ ਹਰੇਕ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ।
ਪਰ ਰਾਣਾ ਜੀ, ਤੁਸੀਂ ਗੱਲ ਕਰ ਰਹੇ ਵੀ ਜਿਵੇਂ ਡੀਏ ਦੀ ਗੱਲ ਕੀਤੀ ਆ ਵੀ ਕਿਤੇ ਨਾ ਕਿਤੇ ਡੀਲਿੰਗ ਕਰਨ ਵਾਲੇ ਪਾਸੇ ਸਰਕਾਰ ਜਾਪਦੀ ਹੈ, ਇਸੇ ਤਰ੍ਹਾਂ ਹੀ ਪੁਰਾਣੀ ਪੈਨਸ਼ਨ ਬਹਾਲੀ ਦੀ ਗੱਲ ਹੈ ਵੀ ਇਹਨੂੰ ਵੀ ਡੀਲਿੰਕ ਹੀ ਕਹਾਂਗਾ ਵੀ ਕੇਂਦਰੀ ਪੈਟਰਨ ਤੇ ਯੂਪੀਐਸ ਲਾਗੂ ਕਰਨ ਦੀ ਗੱਲ ਕਰ ਰਹੀ ਹੈ। ਪਰ ਸਭ ਤੋਂ ਵੱਡੀ ਗੱਲ ਜਿਹੜੀ ਪਿਛਲੀ ਕੈਪਟਨ ਸਰਕਾਰ, ਉਦੋਂ ਵਿੱਤ ਮੰਤਰੀ ਮਨਪ੍ਰੀਤ ਬਾਦਲ ਹੁੰਦੇ ਸੀ, ਜਿਨ੍ਹਾਂ ਨੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਮੁਲਾਜ਼ਮ ਨੇ ਉਹਨਾਂ ਦੇ ਕੇਂਦਰੀ ਤਨਖਾਹ ਸਕੇਲ ਲਾਗੂ ਕਰਤੇ ਨੇ।
ਉਹ ਜਿਹੜੇ ਅਫੈਕਟਡ ਮੁਲਾਜ਼ਮ ਨੇ ਹਜ਼ਾਰਾਂ ਲੱਖਾਂ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ ਵੀ ਜਿੱਤ ਗਏ ਆ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਵੀ ਪੰਜਾਬ ਸਕੇਲ ਲਾਗੂ ਹੋਣੇ ਚਾਹੀਦੇ ਆ, ਪਰ ਇੰਨੇ ਫੈਸਲਿਆਂ ਦੇ ਬਾਵਜੂਦ ਵੀ ਹਾਲੇ ਮਾਮਲਾ ਉਹ ਰੁਲਿਆ ਪਿਆ। ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਤੁਸੀਂ ਪੇ ਕਮਿਸ਼ਨ ਦੀ ਗੱਲ ਕਰਦੇ ਜੇ, ਛੇਵਾਂ ਪੇ ਕਮਿਸ਼ਨ ਨਹੀਂ ਲਾਗੂ ਹੋਇਆ, ਸੱਤਵਾਂ ਪੇ ਕਮਿਸ਼ਨ ਕਿਤੇ ਬਿਠਾਉਣ ਹੀ ਨਾ ਕਹਿ ਕਹਿਣ ਵੀ ਹੁਣ ਤੇ ਕੇਂਦਰ ਮੁਤਾਬਕ ਮਿਲਣਗੇ?
ਦੇਖੋ, ਇਹ ਗੱਲ ਬਿਲਕੁਲ ਤੁਹਾਡੀ ਠੀਕ ਹੈ, ਜੇ ਉਹਨਾਂ ਮੁਲਾਜ਼ਮਾਂ ਦੇ ਉੱਤੇ ਉਹ ਜਿਹੜਾ ਸਤਾਰਾਂ ਜੁਲਾਈ ਵੀਹ ਵਾਲਾ ਜਿਹੜਾ ਤਲਵਾਰ ਲਟਕਦੀ ਰਹਿਣੀ ਹੈ ਤਾਂ ਉਸ ਪਾਸੇ ਨੂੰ ਜਾਣ ਦਾ ਯਤਨ ਕਰਨਗੇ।
ਹੂੰ
ਪਰ ਮੈਂ ਸਮਝਦਾ ਵੀ ਮੁਲਾਜ਼ਮਾਂ ਦੀ ਮੂਵਮੈਂਟ ਪੰਜਾਬ ਦੇ ਅੰਦਰ ਬੜੀ ਤਕੜੀ ਹੋ ਕੇ ਉੱਠੂਗੀ, ਕਿਉਂਕਿ ਜਿੱਡਾ ਵੱਡਾ ਹਮਲਾ ਹੈ, ਜੇ ਉਹ ਤਨਖਾਹ ਦੇ ਉੱਤੇ ਐਡੀ ਵੱਡੀ ਕਟੌਤੀ, ਬੜਾ ਅੰਤਰ ਹੈ ਉਹਦਾ। ਜੇ ਤੁਸੀਂ ਕੋਈ ਕੰਪੈਰੀਜ਼ਨ ਕਰਕੇ ਦੇਖੋ ਤਾਂ ਇੱਕ ਦਰਜਾ ਤਿੰਨ ਦਾ ਵੀ ਉਹਦੇ ਵਿੱਚ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਦਾ ਫਰਕ ਤਨਖਾਹ ਦਾ ਪੈਂਦਾ। ਤੇ ਇਸ ਕਰਕੇ ਉਹ ਲੋਕ ਵੀ ਉੱਠਣਗੇ ਤੇ ਇਹਦੇ ਲਈ ਬੜੀ ਸ਼ਿੱਦਤ ਨਾਲ ਲੜਾਈ ਲੜਨੀ ਪੈਣੀ। ਜਿ- ਜਿਵੇਂ ਪਹਿਲਾਂ ਕਿਹਾ ਮੈਂ ਵੀ ਸਾਨੂੰ ਧਰਨੇ ਮੁਜ਼ਾਹਰਿਆਂ ਤੋਂ ਗਾਹਾਂ ਜਿਹੜਾ ਜਾਣਾ ਪੈਣਾ। ਜਦੋਂ ਤੱਕ ਅਸੀਂ ਡਿਪਾਰਟਮੈਂਟਾਂ ਨੂੰ ਜਾਮ ਨਹੀਂ ਕਰਦੇ, ਹੜਤਾਲ ਵੱਲ ਨੂੰ ਨਹੀਂ ਵੱਧਦੇ, ਉਦੋਂ ਤੱਕ ਸਰਕਾਰਾਂ ਨਹੀਂ ਹਿੱਲਣ ਵਾਲੀਆਂ। ਤੇ ਇਸ ਕਰਕੇ ਲਾਜ਼ਮੀ ਤੌਰ ਤੇ ਉਸ ਪਾਸੇ ਵੱਲ ਨੂੰ ਵਧਣਾ ਪੈਣਾ, ਕਿਉਂਕਿ ਇਕੱਲੇ ਇਹਨਾਂ ਦਾ ਸਵਾਲ ਨਹੀਂ, ਇਹ ਜਿਹੜੇ ਇਹਨਾਂ ਸਤਾਰਾਂ ਜੁਲਾਈ ਦਾ ਸਵਾਲ ਨਹੀਂ, ਇਕੱਲੇ ਪ੍ਰੋਬੇਸ਼ਨ ਪੀਰੀਅਡ ਦਾ ਸਵਾਲ ਨਹੀਂ, ਬੜੀ ਵੱਡੀ ਗਿਣਤੀ ਜਿਹੜੀ ਹੈ ਮਾਣ ਭੱਤਾ ਇਨਸੈਂਟਿਵ ਮੁਲਾਜ਼ਮ ਹੈ ਤੇ ਜਿਨ੍ਹਾਂ ਨੂੰ ਬਿਲਕੁਲ ਹੀ ਤਿੰਨ ਤਿੰਨ ਹਜ਼ਾਰ ਰੁਪਇਆ, ਢਾਈ ਢਾਈ ਹਜ਼ਾਰ ਰੁਪਇਆ ਦਿੱਤਾ ਜਾਂਦਾ ਹੈ। ਤੇ ਉਹਨਾਂ ਨਾਲ ਵੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਅਸੀਂ ਆ ਕੇ ਜਿਹੜੇ ਹੈ, ਸਾਡੀ ਮੰਗ ਤਾਂ ਇਹ ਸੀਗੀ ਵੀ ਇਹਨਾਂ ਨੂੰ ਘੱਟੋ ਘੱਟ ਤਨਖਾਹ ਦਿਓ। ਘੱਟੋ ਘੱਟ ਤਨਖਾਹ ਇਸ ਵੇਲੇ ਪੰਜਾਬ ਦੇ ਅੰਦਰ ਅਠਾਰਾਂ ਹਜ਼ਾਰ ਰੁਪਇਆ, ਤੇ ਉਹਨਾਂ ਨੂੰ ਅਠਾਰਾਂ ਹਜ਼ਾਰ ਕਿਉਂ ਨਾ ਮਿਲੇ? ਕਿਉਂਕਿ ਉਹ ਵੀ ਰੈਗੂਲਰ ਤੌਰ ਤੇ ਮੁਲਾਜ਼ਮ ਤੌਰ ਤੇ ਕੰਮ ਕਰਦੇ ਆ ਤੇ ਨਾ ਉਹਨਾਂ ਨੂੰ ਘੱਟੋ ਘੱਟ ਤਨਖਾਹ ਦਿੱਤੀ ਜਾ ਰਹੀ ਹੈ, ਨਾ ਉਹਨਾਂ ਨੂੰ ਮਿਨੀਮਮ ਵੇਜ ਲਾਗੂ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਉਹਨਾਂ ਨਾਲ ਵਾਅਦਾ ਇਹਨਾਂ ਨੇ ਕੀਤਾ ਸੀਗਾ ਤੁਹਾਡੇ ਭੱਤੇ ਦੁੱਗਣੇ ਕਰਾਂਗੇ, ਉਹ ਵੀ ਨਹੀਂ ਕੀਤੇ ਜਾ ਰਹੇ ਹੈ। ਇਸ ਕਰਕੇ ਇਸ ਫਰੰਟ ਦੇ ਅੰਦਰ ਇਕੱਲੇ ਰੈਗੂਲਰ ਮੁਲਾਜ਼ਮ ਨਹੀਂ ਹੈ, ਇਕੱਲੇ ਪੈਨਸ਼ਨ ਨਹੀਂ ਹੈ, ਉਹ ਮਾਣ ਭੱਤਾ ਇਨਸੈਂਟਿਵ ਮੁਲਾਜ਼ਮਾਂ ਦਾ ਵੱਡਾ ਹਿੱਸਾ ਵੀ ਇਸ ਫਰੰਟ ਦੇ ਵਿੱਚ ਹੈ, ਪੁਰਾਣੀ ਪੈਨਸ਼ਨ ਵਾਲਾ ਵੱਡਾ ਹਿੱਸਾ ਵੀ ਇਹਦੇ ਵਿੱਚ ਹੈ, ਤੇ ਜਿਹੜੇ ਪ੍ਰੋਬੇਸ਼ਨਲ ਪੀਰੀਅਡ ਵਾਲੇ ਆ, ਜਿਹੜੇ ਕੇਂਦਰੀ ਸਕੇਲ ਵਾਲੇ ਆ, ਸਾਰੇ ਇਸ ਫਰੰਟ ਦਾ ਹਿੱਸਾ ਹੈ। ਤੇ ਮੈਂ ਜਿਵੇਂ ਪਹਿਲਾਂ ਕਿਹਾ ਹੈ ਵੀ ਜਿਹੜੀਆਂ ਤੇਰਾਂ ਹਜ਼ਾਰ ਬਾਹਰ ਹੈ, ਸਾਡਾ ਯਤਨ ਹੈ ਵੀ ਉਹਨਾਂ ਨੂੰ ਨਾਲ ਲਿਆ ਕੇ ਇੱਕ ਵੱਡੀ ਮੂਵਮੈਂਟ ਪੰਜਾਬ ਦੇ ਅੰਦਰ ਖੜੀ ਕੀਤੀ ਜਾਣੀ ਹੈ, ਕਿਉਂਕਿ ਸਾਡੇ ਕੋਲ ਪਿਛਲਾ ਇਤਿਹਾਸ ਹੈ, ਉਸ ਵੇਲੇ ਦਾ ਵੀ ਇਤਿਹਾਸ ਹੈ ਜਦੋਂ ਇੱਕ ਬੇਰੁਜ਼ਗਾਰ ਅਧਿਆਪਕ ਆਪਣੇ ਰੁਜ਼ਗਾਰ ਦੇ ਲਈ ਲੜ ਰਹੇ ਸੀਗੇ ਤਾਂ ਜਿਹੜੇ ਰੈਗੂਲਰ ਅਧਿਆਪਕ ਸੀਗੇ ਉਹਨਾਂ ਨੇ ਉਹਨਾਂ ਲਈ ਜੇਲ੍ਹਾਂ ਭਰੀਆਂ ਸੀਗੀਆਂ, ਨਾਲ ਗਏ ਸੀਗੇ। ਇਹ ਕਰਕੇ ਉਸ ਉਸ ਇਤਿਹਾਸ ਤੋਂ ਸਾਨੂੰ ਸਿੱਖ ਕੇ ਵੀ ਇਕੱਲਾ ਸਾਨੂੰ ਆਪਣੇ ਰੈਗੂਲਰ ਮੁਲਾਜ਼ਮਾਂ ਲਈ ਨਹੀਂ, ਇਕੱਲੇ ਪੈਨਸ਼ਨਾਂ ਲਈ ਨਹੀਂ, ਬੜਾ ਵੱਡਾ ਤਬਕਾ ਜਿਨ੍ਹਾਂ ਦਾ ਇਸ ਵੇਲੇ ਸ਼ੋਸ਼ਣ ਹੋ ਰਿਹਾ ਹੈ, ਉਹਨਾਂ ਦੇ ਲਈ ਸਾਨੂੰ ਮੋਹਰੇ ਹੋ ਕੇ ਲੜਨ ਵਾਸਤੇ ਸਾਰਿਆਂ ਨੂੰ ਇਕੱਠੇ ਕਰਨ ਦੀ ਲੋੜ ਹੈ। ਉਹਦੇ ਲਈ ਸਾਡੇ ਜਿਹੜੇ ਯਤਨ ਜਿਹੜੇ ਜਾਰੀ ਹੈ, ਲਗਾਤਾਰ ਜਾਰੀ ਹੈ।
ਲੱਗਦਾ ਨਹੀਂ ਵੀ ਮੁਲਾਜ਼ਮਾਂ ਨੂੰ ਚਫੇਰਿਓਂ ਮਾਰ ਪੈ ਰਹੀ ਹੈ? ਆਪਾਂ ਡੀਏ ਦੀ ਗੱਲ ਕਰ ਲਈ, ਪੁਰਾਣੀ ਪੈਨਸ਼ਨ ਦੀ ਗੱਲ ਕਰ ਲਈ, ਪੰਜਾਬ ਸਕੇਲਾਂ ਦੀ ਗੱਲ ਕਰ ਲਈ, ਰੈਗੂਲਰ ਦੇ ਮੁੱਦੇ ਦੀ ਗੱਲ ਕਰ ਲਈ। ਮੌਜੂਦਾ ਸਰਕਾਰ ਜਿਹੜੀ ਇੱਕ ਦਾਅਵਾ ਕਰਦੀ ਵੀ ਪਚਵੰਜਾ ਹਜ਼ਾਰ ਦੇ ਕਰੀਬ ਉਹਨਾਂ ਨੇ ਰੈਗੂਲਰ ਭਰਤੀ ਕੀਤੀ ਹੈ, ਪਰ ਰੈਗੂਲਰ ਭਰਤੀ ਜਿਹੜੀ ਕੀਤੀ ਹੈ, ਪ੍ਰੋਬੇਸ਼ਨ ਪੀਰੀਅਡ ਤਿੰਨ ਸਾਲ ਉਹਨਾਂ ਨੂੰ ਡੀਸੀ ਰੇਟ, ਬੇਸਿਕ ਪੇ, ਨਿਗੂਣੀਆਂ ਤਨਖਾਹਾਂ ਤੇ ਕੰਮ ਕਰਨਾ ਪਊਗਾ। ਤੇ ਲੱਗਦਾ ਨਹੀਂ ਵੀ ਇਨੀਸ਼ੀਅਲ ਜਿਹੜਾ ਇੱਕ ਨਵੀਂ ਭਰਤੀ ਹੁੰਦੀ ਉੱਥੋਂ ਲੈ ਕੇ ਸਿਰੇ ਤੱਕ ਕਿਤੇ ਨਾ ਕਿਤੇ ਧੱਕੇ ਤੇ ਧੱਕਾ ਹੋ ਰਿਹਾ?
ਦੇਖੋ, ਧੱਕਾ ਤਾਂ ਇਹ ਤੋਂ ਵੱਧ ਤਾਂ ਧੱਕਾ ਹੋ ਨਹੀਂ ਸਕਦਾ ਜਿਹੜਾ ਕਰ ਰਹੇ ਹੋ, ਲਗਾਤਾਰ ਕਰ ਰਹੇ ਧੱਕੇ।
ਹੂੰ ਹੂੰ ਹੂੰ
ਤੁਹਾਨੂੰ ਦੱਸ ਰਿਹਾ ਮੈਂ ਵੀ ਬੜਾ ਵੱਡਾ ਇੱਕ ਪਾੜਾ ਖੜਾ ਕੀਤਾ ਜਾ ਰਿਹਾ।
ਹੂੰ
ਜਦੋਂ ਇੱਕ ਸਕੂਲ ਦੇ ਅੰਦਰ, ਇੱਕ ਦਫ਼ਤਰ ਦੇ ਅੰਦਰ ਇੱਕ ਮੁਲਾਜ਼ਮ ਨੂੰ ਪ੍ਰੋਬੇਸ਼ਨਲ ਪੀਰੀਅਡ ਤੇ ਰੱਖ ਕੇ ਮੁੱਢਲੀ ਤਨਖਾਹ ਦਿੱਤੀ ਜਾ ਰਹੀ ਹੈ, ਇੱਕ ਨੂੰ ਪੂਰੀ ਤਨਖਾਹ ਦਿੱਤੀ ਜਾ ਰਹੀ ਤਾਂ ਕਿ ਉਹਨੂੰ ਵੀ ਪੂਰੀ ਨਹੀਂ ਮਿਲ ਰਹੀ, ਉਹਦਾ ਡੀਏ ਜਿਹੜਾ ਪੂਰਾ ਨਹੀਂ ਮਿਲ ਰਿਹਾ, ਹੋਰ ਨਹੀਂ ਮਿਲ ਰਿਹਾ, ਤਾਂ ਲਾਜ਼ਮੀ ਤੌਰ ਤੇ ਇੱਕ ਬੜਾ ਪਾੜਾ ਜਿਹੜਾ ਖੜਾ ਕੀਤਾ ਜਾ ਰਿਹਾ ਹੈ।
ਹੂੰ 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 ਹੂੰ
ਇਸ ਕਰਕੇ ਇਹ ਸਰਕਾਰ ਜਿਹੜੀ ਵੰਡੀਆਂ ਪਾ ਰਹੀ ਹੈ, ਇਹ ਚਾਹੁੰਦੀ ਹੈ ਵੀ ਇਹ ਮੂਵਮੈਂਟ ਵੰਡ ਹੋਵੇ, ਮੂਵਮੈਂਟ ਜਿਹੜੇ ਪ੍ਰੋਬੇਸ਼ਨ ਵਾਲੇ ਅਲੱਗ ਲੜਨ, ਜਿਹੜੇ ਕੇਂਦਰੀ ਸਕੀਮ ਵਾਲੇ ਅਲੱਗ ਲੜਨ, ਕੱਚੇ ਅਲੱਗ ਲੜਨ।
ਹੂੰ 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 ਹੂੰ
ਜਿਹੜੇ ਸਰਕਾਰ ਦਾ ਇਹ ਮਨੋਰਥ ਹੈ, ਸਾਡੇ ਯਤਨ ਹੈ ਲਗਾਤਾਰ ਵੀ ਸਰਕਾਰ ਦਾ ਅਸੀਂ ਮਨੋਰਥ ਪੂਰਾ ਨਹੀਂ ਹੋਣ ਦੇਣਾ, ਅਸੀਂ ਸਮੁੱਚੀ ਮੂਵਮੈਂਟ ਨੂੰ ਇਕੱਠਾ ਕਰਾਂਗੇ, ਕਿਉਂਕਿ ਉਹ ਵੀ ਸਾਡੇ ਭੈਣ ਭਰਾ ਹੈ, ਧੀਆਂ ਪੁੱਤ ਹੈ।
ਹੂੰ ਹੂੰ ਹੂੰ
ਇਹ ਕਰਕੇ ਸਾਡੀ ਹਮਦਰਦੀ ਉਹਨਾਂ ਨਾਲ, ਸਾਡਾ ਦੁੱਖ ਜਿਹੜਾ ਹੈ ਉਹਨਾਂ ਨਾਲ ਸਾਂਝਾ ਦੁੱਖ ਹੈ ਸਾਡਾ।
ਹੂੰ ਹੂੰ
ਇਸ ਕਰਕੇ ਉਹਨਾਂ ਦੀ ਮੂਵਮੈਂਟ ਜੇ ਉਹ ਆਪਣੇ ਇੰਡੀਪੈਂਡੈਂਟ ਲੜਦੇ ਤਾਂ ਵੀ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਜੇ ਸਾਂਝੀ ਮੂਵਮੈਂਟ ਦਾ ਜਦੋਂ ਹਿੱਸਾ ਬਣਦੇ ਤਾਂ ਸਾਡਾ ਪਾਰਟ ਹੁੰਦੇ ਉਹ।
ਹੂੰ ਹੂੰ
ਇਸ ਕਰਕੇ ਜਿਹੜਾ ਸਰਕਾਰ ਦਾ ਇਹ ਕੋਝਾ ਹਥਿਆਰ ਹੈ, ਇਹਨੂੰ ਲਾਜ਼ਮੀ ਤੌਰ ਤੇ ਖੁੰਢਾ ਕਰਾਂਗੇ। ਯਤਨ ਸਾਡਾ ਇਹੀ ਹੈ, ਲਗਾਤਾਰ ਸਾਡਾ ਇਹੀ
ਪਰ ਲੱਗਦਾ ਨਹੀਂ ਗਾ ਵੀ ਖਾਸ ਕਰਕੇ ਇੱਕ ਲੜਾਈ ਬਹੁਤ ਵੱਡੀ ਅਸੀਂ ਦੇਖ ਰਹੇ ਕਈ ਸਾਲਾਂ ਦੀ, ਜਿਹੜੇ ਪੀ ਆਰ ਟੀ ਸੀ ਤੇ ਪਨਬੱਸ ਦੇ ਮੁਲਾਜ਼ਮ ਨੇ ਆਊਟਸੋਰਸ ਤੇ ਠੇਕੇ ਤੇ ਕੰਮ ਕਰ ਰਹੇ ਨੇ।
ਪਨਬਸ।
ਮੇਰੇ ਖਿਆਲ ਉਹਨਾਂ ਦੀਆਂ ਦਰਜਨਾਂ ਕਹਿ ਲਈਏ ਮੀਟਿੰਗਾਂ ਸਰਕਾਰ ਨਾਲ ਹੋਈਆਂ, ਅੱਜ ਰੈਗੂਲਰ ਕਰਦੇ, ਅੱਜ ਰੈਗੂਲਰ ਕਰਦੇ। ਇਹੋ ਜਿਹੇ ਜਿਹੜੇ ਵਰਗ ਨੇ ਉਹਨਾਂ ਨੂੰ ਕਿਤੇ ਇਕੱਠਿਆਂ ਕਰਕੇ ਇੱਕ ਪਲੇਟਫਾਰਮ ਤੇ ਲਿਆ ਕੇ, ਕਿਉਂਕਿ ਜਿਹੜੇ ਕੱਚੇ ਮੁਲਾਜ਼ਮ ਨੇ ਵੱਡਾ ਵਰਗ ਹੈ, ਇੱਕ ਬਹੁਤ ਵੱਡਾ ਸੰਤਾਪ ਭੋਗ ਰਹੇ ਨੇ। ਮੈਂ ਤੇ ਆਪਣੇ ਸ਼ਬਦਾਂ 'ਚ ਕਹਿੰਦਾ ਹੁੰਦਾ, ਨਾ ਜਿਉਂਦਿਆਂ 'ਚ ਨਾ ਮਰਿਆਂ 'ਚ ਜਿਉਂਦੀਆਂ ਲਾਸ਼ਾਂ ਨੇ। ਜਿਹਨੂੰ ਇੱਕ ਮੁਲਾਜ਼ਮ ਨੂੰ ਪੰਦਰਾਂ ਹਜ਼ਾਰ ਰੁਪਇਆ ਤਨਖਾਹ ਮਿਲੂਗੀ, ਉਹ ਕੀ ਆਪਣਾ ਜ਼ਿੰਦਗੀ ਬਸਰ ਕਰੇਗਾ? ਉਹਨਾਂ ਲਈ ਕੋਈ ਵੱਡੇ ਪੱਧਰ ਤੇ ਕੋਈ ਯਤਨ ਦੀ ਕਰਨ ਦੀ ਲੋੜ ਹੈ?
ਦੇਖੋ, ਪਨਬਸ ਹੈ, ਰੋਡਵੇਜ ਹੈ, ਐਨ ਐਚ ਐਮ ਦਾ ਮੁਲਾਜ਼ਮ ਹੈ ਤੇ ਹੋਰ ਮਿਊਨਿਸਪਲ ਕਾਰਪੋਰੇਸ਼ਨ ਮਿਊਨਿਸਪਲ ਕਾਰਪੋਰੇਸ਼ਨ ਦਾ ਮੁਲਾਜ਼ਮ ਹੈ, ਬਹੁਤ ਸਾਰੇ ਮੁਲਾਜ਼ਮ ਹੈ ਜਿਨ੍ਹਾਂ ਦਾ ਬੜਾ ਵੱਡਾ ਸ਼ੋਸ਼ਣ ਹੋ ਰਿਹਾ।
ਹੂੰ ਹਰੇਕ ਡਿਪਾਰਟਮੈਂਟ 'ਚ। ਹੂੰ
ਤੁਸੀਂ ਦੇਖਿਆ ਹੋਣਾ ਬਈ ਜਿਹੜੀ ਆ ਨੌ ਜੁਲਾਈ ਦੀ ਦੇਸ਼ ਵਿਆਪੀ ਹੜਤਾਲ ਹੋਈ ਹੈ, ਇਸ ਹੜਤਾਲ ਦੇ ਵਿੱਚ ਸਾਰੇ ਵਰਗਾਂ ਨੇ ਡਟ ਕੇ ਹਿੱਸਾ ਲਿਆ।
ਹੂੰ ਹੂੰ
ਪਨਬਸ ਦੇ ਮੁਲਾਜ਼ਮਾਂ ਨੇ ਬੱਸਾਂ ਨਹੀਂ ਚੱਲਣ ਦਿੱਤੀਆਂ, ਉਹਨਾਂ ਨੇ ਰੋਕੀਆਂ, ਤੇ ਐਦੇ ਬਾਕੀ ਮੁਲਾਜ਼ਮ ਚਾਹੇ ਬਿਜਲੀ ਬੋਰਡ ਦੇ ਮੁਲਾਜ਼ਮ ਸੀਗੇ, ਹੋਰ ਸੀਗੇ, ਉਹਨਾਂ ਨੇ ਆਪਣੀ ਮੂਵਮੈਂਟ ਵੀ ਲੜੀ ਤੇ ਉਸ ਮੂਵਮੈਂਟ ਦੇ ਵਿੱਚ ਵੱਡਾ ਹਿੱਸਾ ਪਾਇਆ।
ਹੂੰ ਜੀ ਹੂੰ
ਤਾਂ ਇਹ ਮੂਵਮੈਂਟ ਜਿਵੇਂ ਪਹਿਲਾਂ ਕਿਹਾ ਵੀ ਜੇ ਪੰਜਾਬ ਦੇ ਅੰਦਰ ਜੇ ਮੂਵਮੈਂਟ ਖੇਡਣ ਦੀ ਹੈ ਤਾਂ ਉਹਨੂੰ ਇਕੱਠਾ ਕਰਨਾ ਸਾਡਾ ਫਰਜ਼ ਹੈ, ਕਰਾਂਗੇ ਉਹਨੂੰ ਇਕੱਠੇ।
ਹੂੰ
ਇਹ ਮੂਵਮੈਂਟ ਨੇ ਦੇਸ਼ ਪੱਧਰ ਤੱਕ ਜਾਣਾ ਹੈ, ਕਿਉਂਕਿ ਪਾਲਿਸੀਆਂ ਇਕੱਲੇ ਪੰਜਾਬ 'ਚ ਨਹੀਂ, ਬਾਕੀ ਸਟੇਟਾਂ 'ਚ ਲਾਗੂ ਹੋਈਆਂ, ਇੱਥੇ ਇਹ ਤੇਜ਼ੀ ਨਾਲ ਕਰ ਰਹੇ ਲਾਗੂ।
ਹੂੰ ਹੂੰ
ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ, ਕੋਈ ਸਮਾਂ ਤੁਸੀਂ ਕਿਹਾ ਨਾ ਵੀ ਮੀਟਿੰਗਾਂ ਮੀਟਿੰਗ ਦਰ ਮੀਟਿੰਗ ਹੋ ਰਹੀ ਹੈ, ਕੈਂਸਲ ਹੋ ਰਹੀ ਹੈ।
ਹੂੰ ਹੂੰ
ਕੋਈ ਸਮਾਂ ਹੁੰਦਾ ਸੀ ਰਾਜਨੀਤਿਕ ਲੋਕਾਂ ਦਾ, ਸਰਕਾਰਾਂ ਦਾ ਕਰੈਕਟਰ ਹੁੰਦਾ ਸੀਗਾ, ਕੋਈ ਗੱਲ ਕਹਿ ਦਿੰਦਾ ਸੀਗਾ ਮੁੱਖ ਮੰਤਰੀ ਜਾਂ ਉਹਦਾ ਐਮ ਐਲ ਏ ਜਾਂ ਮੰਤਰੀ ਕਹਿ ਦਿੰਦਾ ਸੀਗਾ, ਉਹ ਤੇ ਉਹ ਪੂਰਾ ਉਤਰਦਾ ਯਤਨ ਕਰਦੇ ਸੀਗੇ।
ਹੂੰ
ਪਰ ਇਹ ਜਿਵੇਂ ਜਿਵੇਂ ਸਮਾਂ ਗਾਹਾਂ ਨੂੰ ਜਾ ਰਿਹਾ, ਉਹਨਾਂ ਦੇ ਕਰੈਕਟਰ ਬੜਾ ਡਾਊਨ ਜਾ ਰਿਹਾ, ਬੜਾ ਥੱਲੇ ਨੀਵੇਂ ਪੱਧਰ ਤੇ ਚੱਲ ਗਿਆ।
ਜਾਂ ਇਹ ਕਹਿ ਲਈਏ ਵੀ ਸਰਕਾਰਾਂ ਦੇ ਏਜੰਡੇ ਤੇ ਮੁਲਾਜ਼ਮ ਰਹੇ ਨਹੀਂ ਗੇ।
ਜੰਮੇ ਏਜੰਡੇ ਤੇ ਉਹਨਾਂ ਦੇ ਮੁਲਾਜ਼ਮ ਪੈਨਸ਼ਨ ਹੈ ਨਹੀਂਗੇ, ਤੇ ਉਹਨਾਂ ਦਾ ਆਪਣਾ ਕਰੈਕਟਰ ਜਿਹੜਾ ਹੈ, ਜਿਹੜਾ ਇੱਕ ਕਰੈਕਟਰ ਜ਼ਿੰਮੇਵਾਰੀ ਵਾਲਾ ਕਰੈਕਟਰ ਹੈ, ਉਹ ਖੋ ਬੈਠੇ ਹੋਏ ਹੈ।
ਹੂੰ ਹੂੰ ਹੂੰ
ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਮੁੱਖ ਮੰਤਰੀ ਨੇ ਤਿੰਨ ਵਾਰ ਮੀਟਿੰਗ ਦੇ ਕੇ ਮੁੱਖ ਮੰਤਰੀ ਨੇ ਪੋਸਟਪੋਨ ਕੀਤੀਆਂ। ਆਹ ਲਗਾਤਾਰ ਨੌਵੀਂ ਮੀਟਿੰਗ ਹੁਣ ਤੁਸੀਂ ਦੇਖ ਰਹੇ ਹੈ, ਜਿਹੜੀ ਕੈਬਨਿਟ ਸਬ ਕਮੇਟੀ ਜਿਹੜੀ ਬਣਾਈ ਹੈ ਉਹਨਾਂ ਨੇ ਚੀਮਾ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਨੇ ਆ ਨੌਵੀਂ ਮੀਟਿੰਗ ਜਿਹੜੀ ਪੋਸਟਪੋਨ ਕਰ ਦਿੱਤੀ ਹੈ।
ਹੂੰ ਹੂੰ
ਮੁੜ ਕੇ ਫਿਰ ਦਸ ਨਹੀਂ, ਇਹ ਤੋਂ ਪਹਿਲਾਂ ਵੀ ਹੜ੍ਹਾਂ ਦਾ ਤਾਂ ਹੁਣ ਪ੍ਰਕੋਪ ਆਇਆ, ਹੁਣ ਤਾਂ ਅਸੀਂ ਆਪ ਚਾਹੁੰਦੇ ਹਾਂ ਕੋਈ ਗੱਲ ਨਹੀਂ ਉਹਨਾਂ ਦਾ ਧਿਆਨ ਵੀ ਉੱਧਰ ਹੋਵੇ, ਸਾਡਾ ਵੀ ਧਿਆਨ ਉੱਧਰ ਜਾਵੇ, ਪਰ ਉਹ ਤੋਂ ਪਹਿਲਾਂ ਵੀ ਲਗਾਤਾਰ ਕਰਦੇ ਰਹੇ ਤੇ ਆਉਣ ਵਾਲੇ ਸਮੇਂ 'ਚ ਵੀ ਜਦੋਂ ਤੱਕ ਸਾਡਾ ਦਬਾਅ ਨਹੀਂ ਬਣਦਾ ਪੂਰਾ ਉਹਨਾਂ ਤੇ, ਅਸੀਂ ਸਮਝਦੇ ਹਾਂ ਵੀ ਉਸ ਮੀਟਿੰਗ 'ਚ ਕੁਝ ਨਹੀਂ ਨਿਕਲਣਾ।
ਚਲੋ ਹੁਣ ਤੇ ਹੜ੍ਹਾਂ ਕਰਕੇ ਕਰਨੀ ਪੈਣੀ ਸੀ। ਜੀ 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 ਹੂੰ ਹੂੰ
ਅਸੀਂ ਉਸ ਦਬਾਅ ਨੂੰ ਬਣਾਉਣ ਵਾਸਤੇ ਅਸੀਂ ਵੀ ਆਪਣੀ ਰਿਹਰਸਲ ਲਗਾਤਾਰ ਕਰ ਰਹੇ ਹਾਂ, ਲੋਕਾਂ ਨੂੰ ਇਕੱਠੇ ਕਰ ਰਹੇ ਹਾਂ ਤੇ ਸਰਕਾਰ ਨੂੰ ਲਾਜ਼ਮੀ ਤੌਰ ਤੇ ਇਸ ਗੱਲ ਨੂੰ ਅਸੀਂ ਵਿਸ਼ਵਾਸ ਨਾਲ ਕਹਿ ਸਕਦੇ ਹਾਂ, ਸਰਕਾਰ ਟੇਬਲ ਟਾਕ ਤੇ ਵੀ ਆਊਗੀ ਤੇ ਜਿਹੜੇ ਸਾਡੇ ਮਸਲੇ ਹੈ ਉਹ ਮਸਲੇ ਲਾਜ਼ਮੀ ਤੌਰ ਤੇ ਅਸੀਂ ਉਹਨਾਂ ਨੂੰ ਹੱਲ ਕਰਾਉਣ 'ਚ ਕਾਮਯਾਬ ਹੋਵਾਂਗੇ।
ਹੂੰ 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 ਤੁਹਾਡੇ ਫਰੰਟ ਦਾ ਨਾਮ ਹੈ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ। ਲੱਗਦਾ ਨਹੀਂ ਇਹ ਪੰਜਾਬ ਦੀ ਟ੍ਰੇਡ ਯੂਨੀਅਨ ਦੀ ਹਿਸਟਰੀ 'ਚ ਸ਼ਾਇਦ ਪਹਿਲੀ ਵਾਰੀ ਹੋਇਆ ਵੀ ਵਰਕਿੰਗ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਤੇ ਆ ਗਏ ਨੇ, ਔਰ ਮੁਲਾਜ਼ਮਾਂ ਨੂੰ ਖਾਸ ਕਰਕੇ ਪੈਨਸ਼ਨਰਾਂ ਦਾ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ। ਬਜ਼ੁਰਗ ਮੁਲਾਜ਼ਮ ਜਿਹੜੇ ਨੇ ਜਦੋਂ ਰੈਲੀਆਂ 'ਚ ਆਉਂਦੇ ਨੇ, ਸੜਕਾਂ ਤੇ ਆਉਂਦੇ ਨੇ, ਦੁਹਾਈ ਦਿੰਦੇ ਨੇ, ਉਹਨਾਂ ਦਾ ਇੱਕ ਆਪਣਾ ਇੰਪੈਕਟ ਆ। ਤੇ ਦੂਸਰੀ ਗੱਲ, ਸ਼ਾਇਦ ਪਹਿਲੀ ਵਾਰੀ ਦੇਖਿਆ ਮੈਂ ਵੀ ਪੈਨਸ਼ਨਾਂ ਵਿੱਚ ਯੂਨਿਟੀ ਵੀ ਬਹੁਤ ਹੈ, ਬੜੇ ਵਧੀਆ ਸਿਆਣੇ ਲੀਡਰ ਜਿਹੜੇ ਉਹਦੀ ਅਗਵਾਈ ਕਰ ਰਹੇ ਨੇ, ਉਹਦਾ ਵੀ ਕਿਤੇ ਫਾਇਦਾ ਹੋ ਰਿਹਾ ਮੂਵਮੈਂਟ ਨੂੰ।
ਦੇਖੋ, ਫਾਇਦਾ ਲਾਜ਼ਮੀ ਤੌਰ ਤੇ ਹੁੰਦਾ, ਉਹਨਾਂ ਕੋਲ ਆਪਣਾ ਤਜਰਬਾ ਹੈ, ਉਹਨਾਂ ਨੇ ਸਾਰੀ ਜ਼ਿੰਦਗੀ ਹੰਢਾਈ ਹੈ। ਤੇ ਦੂਜਾ ਇਹ ਹੈ ਵੀ ਜਿਹੜੇ ਨੌਜਵਾਨ ਹੈ ਉਹਨਾਂ ਕੋਲ ਆਪਣੀ ਐਨਰਜੀ ਹੈ, ਉਹਨਾਂ ਕੋਲ ਜੋਸ਼ ਹੈ, ਤੇ ਜਦੋਂ ਇੱਕ ਤਜਰਬਾ ਤੇ ਜੋਸ਼ ਇਕੱਠੇ ਹੋ ਜਾਣ ਉਹਦੇ ਰਿਜ਼ਲਟ ਤਾਂ ਲਾਜ਼ਮੀ ਤੌਰ ਤੇ ਚੰਗੇ ਨਿਕਲਣਗੇ। ਤੇ ਇਸ ਵੇਲੇ ਜਿਹੜੀ ਵੱਡੀ ਗਿਣਤੀ ਵਰਕਿੰਗ ਮੁਲਾਜ਼ਮਾਂ ਨਾਲੋਂ ਵੱਡੀ ਗਿਣਤੀ ਪੈਨਸ਼ਨਾਂ ਦੀ ਹੈ। ਤੇ ਮੈਂ ਸਮਝਦਾ ਵੀ ਸਾਡੇ ਤਿੰਨ ਚਾਰ ਮੁੱਦੇ ਜਿਹੜੇ ਸਾਂਝੇ ਮੁੱਦੇ ਹੈ, ਹੁਣ ਚਾਹੇ ਪੇ ਕਮਿਸ਼ਨ ਦਾ ਸਵਾਲ ਹੈ, ਚਾਹੇ ਮਹਿੰਗਾਈ ਭੱਤੇ ਦਾ ਸਵਾਲ ਹੈ, ਚਾਹੇ ਕੈਸ਼ਲੈਸ ਹੈਲਥ ਸਕੀਮ ਦਾ ਸਵਾਲ ਹੈ ਤੇ ਚਾਹੇ ਗ੍ਰੈਜੂਟੀ ਦਾ ਸਵਾਲ ਹੈ, ਹੋਰ ਕੈਸ਼, ਉਹਨਾਂ ਸਾਰਾ ਕੁਝ ਜਿਹੜਾ ਹੈ ਪੈਨਸ਼ਨਾਂ ਦੇ ਨਾਲ ਜੁੜਿਆ ਤੇ ਮੁਲਾਜ਼ਮਾਂ ਨਾਲ ਜੁੜਿਆ ਹੈ। ਤੇ ਪੈਨਸ਼ਨਰ ਵੀ ਇਸ ਗੱਲ ਨੂੰ ਸਮਝਦੇ ਆ। ਤੁਸੀਂ ਬਿਲਕੁਲ ਠੀਕ ਹੈ, ਇਹ ਪਹਿਲੀ ਵਾਰ ਹੈ, ਮੁਲਾਜ਼ਮ ਇਕੱਠੇ ਹੁੰਦੇ ਰਹੇ ਪਹਿਲਾਂ, ਪਰ ਮੁਲਾਜ਼ਮਾਂ ਤੇ ਪੈਨਸ਼ਨਾਂ ਸਾਂਝਾ ਫਰੰਟ ਬਣਨਾ ਇਹ ਪਹਿਲੀ ਵਾਰ ਹੈ, ਇਹ ਸ਼ੁਭ ਸ਼ਗਨ ਹੈ। ਤੇ ਉਹਦੇ ਲਈ ਪੈਨਸ਼ਨ ਦੇ ਵਿੱਚ ਜਿਹੜੇ ਸਾਡੇ ਲੀਡਰ ਹੈ, ਬੜੇ ਸਿਆਣੇ ਲੀਡਰ ਹੈ, ਤੇ ਉਹ ਇਹ ਗੱਲ ਨੂੰ ਸਮਝਦੇ ਆ ਵੀ ਲੜਾਈ ਇਕੱਲੀ ਸਾਡੀ ਨਹੀਂ, ਉਹ ਇਹ ਸਮਝਦੇ ਆ ਵੀ ਸਾਡੇ ਧੀਆਂ ਪੁੱਤਾਂ ਦੀ ਲੜਾਈ ਨੂੰ ਜੇ ਅਸੀਂ ਨਾਲ ਨਹੀਂ ਰੱਖਾਂਗੇ ਤਾਂ ਲਾਜ਼ਮੀ ਤੌਰ ਤੇ ਕੋਈ ਇਨਸਾਫ ਨਹੀਂ ਕਰ ਸਕਾਂਗੇ ਅਸੀਂ, ਕਿਉਂਕਿ ਉਹਨਾਂ ਦੇ ਧੀ ਪੁੱਤ ਕਹਾਂ ਹੈ ਜਿਹੜੇ ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਦੇ ਸਮਾਜ ਦੇ ਅੰਦਰ ਜੇ ਸਮਾਜ 'ਚ ਵਿਚਰ ਰਹੇ ਹੈ, ਉਹੀ ਬੱਚੇ ਆ, ਉਹ ਵੀ ਉਹਨਾਂ ਬੱਚਿਆਂ ਦਾ ਸੰਤਾਪ ਨਹੀਂ ਦੇ ਸਕਦੇ।
ਜੀ।
ਇਸ ਕਰਕੇ ਜਿਹੜੀ ਸਾਡੀ ਇਹ ਗਠਬੰਧਨ ਸਾਡਾ ਹੋਇਆ, ਇਕੱਠਾ ਹੋਇਆ ਹੈ, ਇਹਦੇ ਵਿੱਚ ਹਰ ਗੱਲ ਨੂੰ ਅਸੀਂ ਦੇਖ ਕੇ ਚੱਲਦੇ ਹਾਂ ਤੇ ਹਰ ਲੀਡਰ ਜਿਹੜਾ ਚਾਹੇ ਮੁਲਾਜ਼ਮਾਂ ਦਾ ਹੋਵੇ, ਪੈਨਸ਼ਨ ਹੋਵੇ, ਉਹ ਇਸ ਵੇਲੇ ਆਪਣੀ ਜ਼ਿੰਮੇਵਾਰੀ ਸਮਝਦਾ। ਜੇ ਇਸ ਸਮੇਂ ਦੇ ਅੰਦਰ ਅਸੀਂ ਆਪਣੀ ਜ਼ਿੰਮੇਵਾਰੀ ਨਾ ਨਿਭਾਈ ਤਾਂ ਲਾਜ਼ਮੀ ਤੌਰ ਤੇ ਸਾਡਾ ਜਿਹੜਾ ਭਵਿੱਖ ਹੈ ਉਹ ਬੱਚੇ ਜਿਹੜੇ ਸਾਨੂੰ ਕਦੇ ਮਾਫ ਨਹੀਂ ਕਰਨਗੇ। ਕਿਉਂਕਿ ਅੱਜ ਲੋਕ ਕਹਿ ਰਹੇ ਆ ਵੀ ਜਦੋਂ ਆਹ ਨਵੀਂ ਪਾਲਿਸੀ ਆਈ ਤੁਸੀਂ ਕਿੱਥੇ ਸੀਗੇ, ਜਦੋਂ ਆਹ ਸਕੇਲ ਲਾਗੂ ਹੋਈ ਤੁਸੀਂ ਕਿੱਥੇ, ਜਦੋਂ ਪੈਨਸ਼ਨ ਸਾਤੋਂ ਹੋਈ ਤੁਸੀਂ ਕਿੱਥੇ ਸੀਗੇ। ਇਹ ਮੈਂ ਸਮਝਦਾ ਸਾਡੇ ਕੋਲ ਇੱਕ ਮੌਕਾ ਹੈ ਆਪਣੇ ਇਹਨੂੰ ਵਕਾਰ ਨੂੰ ਦੁਬਾਰਾ ਕਾਇਮ ਕਰਨ ਦਾ ਤੇ ਮੁੜ ਕੇ ਇੱਕ ਮੂਵਮੈਂਟ ਖੜੀ ਕਰਨ ਦਾ ਇੱਕ ਮੌਕਾ ਹੈ। ਜਦੋਂ ਮੁਲਾਜ਼ਮ ਤੇ ਪੈਨਸ਼ਨ ਇਕੱਠੇ ਹੋਏ ਹੋਣ, ਉਹਨੂੰ ਅਸੀਂ ਨਿਭਾਵਾਂਗੇ, ਲਾਜ਼ਮੀ ਤੌਰ ਤੇ ਨਿਭਾਵਾਂਗੇ।
Thank you Rana ji.
ਮਿਹਰਬਾਨੀ ਭਾਈ।
ਆ ਤੁਸੀਂ Canada ਦਾ ਜਿਹੜੀ ਆ ਫੇਰੀ ਆ ਪੂਰੀ ਨਿਭਾਓ ਤੇ ਜਾ ਕੇ ਫਿਰ ਸੰਘਰਸ਼ ਦੇ ਪਿੜ 'ਤੇ ਜਾਓ।
ਦੁਬਾਰਾ।
ਧੰਨਵਾਦ।